ਹਰ ਸਾਲ ਸਤੰਬਰ ਅਕਤੂਬਰ ਦੇ ਇਹਨਾਂ ਦਿਨਾਂ ਦੇ ਵਿੱਚ ਡੈਮੋਕ੍ਰੇਟਸ ਤੇ ਰਿਪਬਲਿਕਨ ਨੱਚਦੇ ਨੇ, ਡਾਂਸ ਕਰਦੇ ਨੇ ਵੀ ਤੂੰ ਮੇਰੀ ਮੰਨ ਲਾ, ਮੈਂ ਤੇਰੀ ਮੰਨ ਲੈਂਦਾ ਆ, ਫਿਰ ਆਪਾਂ Government Shutdown ਨਹੀਂ ਹੋਣ ਦਿੰਦੇ। ਪਰ ਇਸ ਵਾਰ ਜਿਹੜੀ ਗਵਰਨਮੈਂਟ ਆ ਉਹ ਸ਼ਟਡਾਊਨ ਹੋ ਗਈ। ਸੋ ਕੀ ਇਸ ਦੇ ਇੰਪੈਕਟ ਆ, ਇਨੀਸ਼ੀਅਲ ਥਾਟਸ ਕੀ ਆ?
ਦੇਖੋ, ਓਵਰਆਲ ਇੰਪੈਕਟ ਤਾਂ ਜੇ ਟੂ ਅਰਲੀ ਕਹਿਣਾ, ਆਲ ਡਿਪੈਂਡ ਕਿ ਕਿੰਨਾ ਚਿਰ ਇਹ ਸ਼ਟਡਾਊਨ ਚੱਲਦਾ ਔਰ ਜਿੰਨਾ ਲੰਮਾ ਚੱਲੇਗਾ ਉਨਾ ਹੀ ਜ਼ਿਆਦਾ ਇਫੈਕਟ ਪੈਣਾ। ਸਭ ਤੋਂ ਜ਼ਿਆਦਾ ਇਸ਼ੂ ਤੇ ਜਿਹੜਾ ਰਾਈਟ now ਜੇ ਆਪਾਂ ਗੱਲ ਕਰੀਏ, ਕੁਛ ਐਸੇ ਇਫੈਕਟ ਨੇ ਜਿਹੜੇ ਨਹੀਂ ਪੈਣੇ, ਜਿੱਦਾਂ ਆਪਾਂ ਗੱਲ ਕਰ ਲਈਏ ਕਿ Social Security benefits, Medicare, postal office ਜਾਂ US military, air traffic control, Air Force security, ਇਹ ਜਿਹੜੇ ਨੇ ਅਜੇ ਇਹ ਸਰਵਿਸਿਜ਼ ਓਪਨ ਰਹਿਣਗੀਆਂ ਨੇ। ਔਰ ਹੁੰਦਾ ਕੀ ਹੈ ਕਿ ਡਾਊਨ ਦਾ ਰੋਡ ਜੇ ਇਹ ਬਹੁਤ ਚਿਰ ਲੰਮਾ ਡਰੈਗ ਹੋਣ ਲੱਗ ਪੈਂਦਾ, ਲਾਸਟ ਟਾਈਮ ਇਹ ਹੋਇਆ ਕਿ TSA ਵਾਲਿਆਂ ਨੂੰ even though they are required, ਫਿਰ ਲੋਕੀ ਇੰਨੀ ਜ਼ਿਆਦੀਆਂ ਛੁੱਟੀਆਂ ਲੈਣ ਲੱਗ ਪਏ ਹਨ, ਕਈ ਏਅਰਪੋਰਟਸ ਦੇ ਵਿੱਚ ਕਈ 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 ਉਹਨਾਂ ਨੂੰ ਟਰਮੀਨਲ ਹੀ ਬੰਦ ਕਰਨੇ ਪੈ ਗਏ ਹਨ।
ਹੂੰ ਹੂੰ ਹੂੰ
ਬਾਕੀ ਕੁਝ ਐਸੇ ਨੇ ਜਿਹੜੇ ਰਿਸਕ ਦੇ ਹੈਗੇ ਨੇ, ਜਿਹਦੇ ਵਿੱਚ ਖਾਸ ਕਰਕੇ ਜਿਹੜੇ ਆ ਬੈਨੀਫਿਟਸ ਮਿਲਦੇ ਨੇ ਜਿਹੜੇ ਵੈਲਫੇਅਰ ਦੇ ਉੱਤੇ ਨੇ, ਉਹਨਾਂ ਦੇ ਨੈਸ਼ਨਲ ਪਾਰਕ ਮਿਊਜ਼ੀਅਮਸ ਨੇ, ਪਾਸਪੋਰਟ ਪ੍ਰੋਸੈਸਿੰਗ ਹੈ, ਇਹਦੇ ਸਮਾਲ ਬਿਜ਼ਨਸ ਲੋਨ ਨੇ ਔਰ ਖਾਸ ਕਰਕੇ ਜਿਹੜੇ ਲੈਂਡਿੰਗ ਦੇ ਵਿੱਚ FHA loans ਨੇ ਜਿਹੜੇ ਜਿਹਨੂੰ ਗਵਰਨਮੈਂਟ ਪ੍ਰੋਸੈਸ ਕਰਦੀ ਹੈ, ਇਹਦੇ ਉੱਤੇ ਇੱਕ ਵੱਡਾ ਇੰਪੈਕਟ ਪੈ ਸਕਦਾ। ਅਕਤੂਬਰ ਦੇ ਵਿੱਚ ਸ਼ਾਇਦ ਇੰਟਰਸਟ ਰੇਟ ਜਿਹੜੇ ਨੇ ਉਹ ਦੁਬਾਰਾ ਘਟਣ, ਬਟ ਜੇ ਉਹ ਰਿਪੋਰਟ ਨਹੀਂ ਹੋਏਗੀ, ਨਾ ਇਨਫਲੇਸ਼ਨ ਦੀ ਨਾ ਜੌਬ ਦੀ ਰਿਪੋਰਟ, ਤੇ ਉਹ ਘਟਦੇ ਨੇ ਜਾਂ ਨਹੀਂ ਘਟਦੇ ਜਾਂ ਕਿੰਨੇ ਘਟਦੇ ਨੇ, ਉਹਦੇ ਇੱਕ ਵੱਡਾ ਇੰਪੈਕਟ ਪੈ ਸਕਦਾ। ਔਰ ਇਸ ਵਾਰੀ ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਜੀ ਮੈਂ ਬੰਦੇ ਸਾਰੇ ਕੱਢ ਦੇਣੇ, ਉਹਦਾ ਪ੍ਰਭਾਵ ਕੀ ਪੈਂਦਾ, ਕੱਢਦੇ ਨਹੀਂ ਕੱਢਦੇ, that is again too early to say, ਪਰ I think negotiation ਚੱਲਦੀ ਪਈ ਹੈ। ਨਾਲ ਜਿਹੜਾ ਵੱਡਾ ਇੰਪੈਕਟ ਪਿਆ, ਆਪਾਂ ਕਹੀਏ ਕਿ ਗੋਲਡ ਜਿਹੜਾ ਪ੍ਰਾਈਸ ਹੈ ਉਹ ਇਸ ਸਾਲ throughout because of economy, ਜੇ ਆਪਾਂ ਪਿਛਲੇ ਸਾਲ ਦੇ ਜੂਨ ਜੁਲਾਈ ਤੋਂ ਲੈ ਕੇ ਚੱਲੀਏ ਤੇ ਪ੍ਰਾਈਸ ਜਿਹੜਾ ਮਤਲਬ ਕਿ 3000 ਤੋਂ ਲੈ ਕੇ ਹੁਣ ਆਲਮੋਸਟ 4000 ਦੇ ਕੋਲ ਪਹੁੰਚ ਚੁੱਕਿਆ ਔਰ ਜਿੰਨੇ ਦਿਨ ਸ਼ਟਡਾਊਨ ਰਿਹਾ ਇਹਦਾ ਪ੍ਰਾਈਸ ਜਿਹੜਾ ਗੋਲਡ ਦਾ ਪ੍ਰਾਈਸ ਦਾ ਇੰਪੈਕਟ ਆ ਹੋਰ ਜ਼ਿਆਦਾ ਵਧਣਾ।
ਹੂੰ ਹੂੰ ਇਕਨੋਮਿਕਲੀ ਆਮ ਲੋਕਾਂ ਦੇ ਉੱਤੇ ਕਿੱਦਾਂ ਤੁਸੀਂ ਚੀਜ਼ਾਂ ਦੇ ਉੱਤੇ ਅਸਰ ਜਿਹੜਾ ਉਹ ਦੇਖੋਗੇ? ਇਹ ਤਾਂ ਜਿਹੜੀਆਂ ਸਰਕਾਰੀ ਚੀਜ਼ਾਂ ਦੇ ਨਾਲ ਜਿਹੜਾ ਅਸਰ ਪੈਣਾ ਆ, ਇਹਦਾ ਇੰਪੈਕਟ ਕਿੱਦਾਂ ਆਪਾਂ ਨੂੰ ਨਜ਼ਰ ਆਉਣਾ Economy ਦੇ ਉੱਤੇ? ਕਿੱਦਾਂ ਕੀ ਕੀਮਤਾਂ ਵਧਣ ਦਾ ਕੋਈ ਖਤਰਾ ਇਹਦੇ ਵਿੱਚ ਰਹਿੰਦਾ ਹੈ ਜਾਂ ਨਹੀਂ ਰਹਿੰਦਾ?
ਦੇਖੋ, ਅਜੇ ਜੇ ਸ਼ਾਰਟ ਟਰਮ ਦੇ ਵਿੱਚ within next few days ਜਾਂ ਫਿਊ ਵੀਕਸ ਹੀ ਆਪਾਂ ਸੈਟਲ ਹੋ ਜਾਂਦਾ ਤੇ ਫਿਰ ਤਾਂ ਕੋਈ ਜ਼ਿਆਦਾ ਇੰਪੈਕਟ ਨਹੀਂ ਪੈਣਾ, ਕਿਉਂਕਿ ਜਿੰਨੀ ਕੁ Economy ਡਾਊਨਫਾਲ ਆਉਣਾ ਉਹਨਾਂ 'ਚ ਉਹਨਾਂ ਵੱਧ ਜਾਣਾ।
ਠੀਕ ਹੈ।
ਪਰ ਜਿੰਨਾ ਜ਼ਿਆਦਾ ਪ੍ਰੋਲੋਂਗ ਹੋਇਆ ਤਾਂ ਉਹਦੇ ਨਾਲ ਡੈਫੀਨਿਟਲੀ Economy ਦੇ ਵਿੱਚ ਇੰਪੈਕਟ ਪੈਣਾ ਔਰ ਕਿੰਨਾ ਜ਼ਿਆਦਾ ਹੁੰਦਾ। ਹੁਣ ਖਾਸ ਕਰਕੇ ਜਿਹੜਾ ਇਸ ਟਾਈਮ ਪ੍ਰੈਜ਼ੀਡੈਂਟ ਟਰੰਪ ਇਹ ਕਹਿ ਰਹੇ ਵੇ ਕਿ ਹਾਂ ਜੀ ਅਸੀਂ ਬੰਦੇ ਵੀ ਲੇ ਆਫ ਕਰ ਦਿੰਦੇ ਹਾਂ, ਜਿਹੜੇ ਬੰਦੇ ਨੇ ਜਿਹੜੇ ਜਿਨ੍ਹਾਂ ਦੇ ਫਰਲੋ ਦੇ ਹੋ ਗਏ ਨੇ, ਤੇ ਫਿਰ ਤਾਂ ਡੈਫੀਨਿਟਲੀ ਲੰਮਾ ਇੰਪੈਕਟ ਪਏਗਾ।
ਤਾਂ ਹੁਣ ਜਦੋਂ ਟਰੱਕਿੰਗ ਵਾਲੇ ਲਾਇਸੈਂਸ ਜਦੋਂ ਰੱਦ ਹੋਣ ਦਾ ਮਸਲਾ ਚੱਲ ਗਿਆ ਤੇ ਉਹ ਆਪਣੀ ਕਮਿਊਨਿਟੀ ਤੇ ਬਹੁਤ ਵੱਡਾ ਜਿਹੜਾ ਇੰਪੈਕਟ ਇਸ ਤੇ ਕਰਕੇ ਪਿਆ ਆ, ਸੋ ਉਹਦਾ ਤੁਸੀਂ ਇੰਪੈਕਟ ਕਿੱਦਾਂ ਜਿਹੜਾ ਉਹ ਦੇਖਦੇ ਆ? ਲੌਂਗ ਟਰਮ ਇਫੈਕਟ ਕੀ ਆ ਤੇ ਸ਼ਾਰਟ ਟਰਮ ਪੇਨ ਕੀ ਜਿਹੜੀ ਇਸ ਦੇ ਵਿੱਚ ਨਜ਼ਰ ਆ ਰਹੀ?
ਦੇਖੋ, ਥੋੜ੍ਹੀ ਜਿਹੀ ਜਿਹੜੀ ਵੱਡੀ ਇੰਪੈਕਟ ਜਿਹੜਾ ਸਾਡੀ ਪਰਸਨਲ, ਖਾਸ ਕਰਕੇ ਸਾਡੀ ਕਮਿਊਨਿਟੀ ਨੂੰ ਇਹ ਪੈਂਦਾ ਕਿ ਸਾਡੀ ਕਮਿਊਨਿਟੀ ਦੇ ਖਰਚੇ ਥੋੜ੍ਹੇ ਜ਼ਿਆਦਾ ਵਧੇ ਹੋਏ ਨੇ as compare to other communities. Har different phase ਆਉਂਦੇ ਨੇ, ਅਸੀਂ ਹਰ ਡਿਫਰੈਂਟ ਫੇਜ਼ ਵੇਖੇ ਨੇ। ਇੱਕ ਐਸਾ ਫੇਜ਼ ਵੀ ਆਇਆ ਸੀ ਪੈਂਡੈਮਿਕ ਤੋਂ ਪਹਿਲਾਂ ਕਿ ਜਦੋਂ ਖਾਸ ਕਰਕੇ ਜਿਹੜੇ ਵੀ ਜਿੱਦਾਂ ਸਬਵੇ ਓਨਰ ਹਨ, ਉਹਨਾਂ ਨੂੰ ਬਹੁਤ ਵੱਡਾ ਇੰਪੈਕਟ ਪਿਆ ਸੀ, ਆਲਮੋਸਟ ਹਰ ਪਾਸੇ ਸਬਵੇ ਕਲੋਜ਼ ਹੁੰਦੇ ਪਏ। ਅੱਜ ਵੀ ਕੋਈ ਬੈਟਰ ਹਾਲਤ ਨਹੀਂ ਸਬਵੇ ਦੀ। ਉਹ ਤੋਂ ਪਹਿਲਾਂ ਇੱਕ ਦੌਰ ਆਇਆ ਸੀ ਜਿਸ 'ਚ ਮੋਟਲ ਜਿਹੜਾ ਗੁਜਰਾਤੀਆਂ ਦਾ ਬਿਜ਼ਨਸ ਦਾ, ਉਹਨਾਂ ਦਾ ਬੜਾ ਵੱਡਾ ਇੰਪੈਕਟ ਸੀ।
ਹੂੰ ਹੂੰ ਹੂੰ
ਆਪਣੇ ਲੋਕਾਂ ਦੇ ਅਨਫੋਰਚੂਨੇਟਲੀ ਖਰਚੇ, ਗੱਡੀਆਂ, ਸ਼ੋਅ ਆਫ ਥੋੜ੍ਹਾ ਜਿਹਾ ਜ਼ਿਆਦਾ ਜ਼ਿਆਦਾ ਓਵਰਆਲ ਇੰਪੈਕਟ ਕਰਦਾ।
ਠੀਕ ਹੈ।
ਤੇ ਜੇ ਤੇ ਆਪਾਂ ਖਰਚੇ ਆਪਣੇ, ਜਿੰਨੇ ਵੀ ਆਪਣੇ ਸੁਣਨ ਵਾਲੇ, ਜੇ ਆਪਣੇ ਖਰਚੇ ਕੰਟਰੋਲ ਕਰ ਲਈਏ ਤੇ ਟੂ ਸਮ ਐਕਸਟੈਂਟ ਅਜੇ ਵੀ ਇਹ ਲੱਗਦਾ ਪਿਆ ਇਕਨੋਮੀ ਕਮਿਊਨਿਟੀ ਨੂੰ ਕਿ ਸ਼ਾਇਦ ਬਿਜ਼ਨਸ ਰਿਵਾਈਵ ਹੋ ਜਾਏਗਾ।
ਹੂੰ ਹੂੰ
ਹੁਣ ਜਿਹੜੇ ਡਰਾਸਟਿਕ ਚੇਂਜਸ ਆਏ ਨੇ, ਜਿਹਦੇ ਨਾਲ ਲੋਕੀ, ਜਿੱਦਾਂ ਹੁਣ ਤੁਸੀਂ ਕਿਹਾ ਕਿ ਬਹੁਤ ਲੋਕੀ ਜਿਹੜੇ ਨੇ ਆਊਟ ਆਫ ਇਸ ਕੰਮ ਤੋਂ ਹੋ ਜਾਣੇ ਨੇ, ਜਿਨ੍ਹਾਂ ਜਿਹੜੇ ਆਪਣੇ ਵਰਕ ਪਰਮਿਟ ਦੇ ਉੱਤੇ ਹੈਗੇ, ਤੇ ਉਹਨਾਂ ਨੂੰ ਅਲਟਰਨੇਟਿਵ EMPLOYMENT ਦੇਖਣੀ ਪੈਣੀ ਹੈ।
ਹੂੰ ਹੂੰ
ਮੈਂ ਸੁਣੀਆਂ ਕੁਝ ਗੱਲਾਂ ਕਿ ਹਾਂ ਜੀ, ਕੁਝ ਵੀ ਹੜਤਾਲ ਦੀ ਵੀ ਗੱਲ ਕਰਦੇ ਪਏ ਨੇ। I don't know ਕਿ ਉਹ ਕਿੰਨਾ ਕੁ ਪਾਇਦਾਰ ਜਾਂ ਕਿੰਨਾ ਕੁ ਵਾਇਬਲ ਆਪਸ਼ਨ ਹੈਗਾ, because ਉਹ ਤਾਂ ਅੱਗੇ ਹੀ ਸਾਨੂੰ ਕੰਮ ਤੋਂ ਕੱਢਦੇ ਪਏ ਨੇ, ਉੱਤੋਂ ਆਪਾਂ ਹੋਰ ਹੜਤਾਲ ਕਰਾਂਗੇ। I don't think ਕਿ ਕਿਸੇ ਦੀ ਨਜ਼ਰਾਂ 'ਚ ਆਉਣਾ ਇਸ ਟਾਈਮ ਚੰਗੀ ਗੱਲ ਹੈ।
Punjabi radio USA, Punjabi TV USA ਸੁਣ ਰਹੇ, ਦੇਖ ਰਹੇ ਸਾਡੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਜੀ ਆਇਆਂ ਨੂੰ, ਸਵਾਗਤ ਹੈ ਸਾਡੇ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ। ਮੈਂ ਰਾਜਕਰਨਵੀਰ ਸਿੰਘ, ਜੁੜ ਚੁੱਕੇ ਨੇ ਮੇਰੇ ਨਾਲ ਇਸ ਟਾਈਮ ਨਿਰਮਲ ਮਾਨ ਜੀ। ਨਿਰਮਲ ਮਾਨ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜ, thank you very much, thanks for having me.
ਊੜਾ that relief ਦੇ ਨਾਲ ਇਹ ਕੰਮ ਕਰਦੇ ਨੇ, ਕਰਜ਼ੇ ਨੂੰ ਮਾਫ ਕਰਾਉਣ ਦੇ ਲਈ ਇਹਨਾਂ ਦੀਆਂ ਬਹੁਤ ਸਾਰੀਆਂ ਸਹੂਲਤਾਂ ਨੇ। ਅਕਸਰ ਤੁਸੀਂ ਇਹਨਾਂ ਦੀ ਐਡ ਵੀ ਸੁਣਦੇ ਹੋ ਤੇ ਨਾਲ ਦੇ ਨਾਲ ਇਹ ਆਪਣੇ ਨਾਲ ਵੱਖ-ਵੱਖ ਪ੍ਰੋਗਰਾਮਸ ਦੇ ਵਿੱਚ ਜੁੜ ਕੇ ਉਹ ਇਨਫੋਰਮੇਸ਼ਨ ਵੀ ਜਿਹੜੀ ਉਹ ਸਾਂਝੀ ਕਰਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਆਪਾਂ ਵਿਸ਼ੇਸ਼ ਤੌਰ ਦੇ ਉੱਤੇ ਕਰਨ ਜਿਹੜੀ ਉਹ ਜਾ ਰਹੇ ਹਾਂ, ਜੋ ਇਸ ਟਾਈਮ ਸਥਿਤੀ ਚੱਲ ਰਹੀ ਹੈ, Government Shutdown ਹੋ ਚੁੱਕੀ ਆ। ਕੀ ਉਸ ਦਾ ਮਤਲਬ ਆ, ਇਕਨੋਮਿਕਲੀ ਇਸ ਦੇ ਕੀ ਇਫੈਕਟ ਹੋਣਗੇ, ਤੇ ਨਾਲ ਦੇ ਨਾਲ ਜਿਹੜਾ ਟਰੱਕਰਸ ਦਾ ਵੀ ਜਿਹੜਾ ਰੌਲਾ ਚੱਲ ਰਿਹਾ, ਕਿਉਂਕਿ ਡੈਟ ਦੇ ਨਾਲ ਜੁੜੀ ਹੋਈ ਇਹਨਾਂ ਦੀਆਂ ਸਰਵਿਸਿਜ਼ ਆ, ਸੋ ਉਹ ਵੀ ਐਂਗਲ ਤੋਂ ਆਪਾਂ ਗੱਲਬਾਤ ਕਰਾਂਗੇ। ਸੋ ਨਿਰਮਲ ਮਾਨ ਜੀ, ਹਰ ਸਾਲ ਸਤੰਬਰ ਅਕਤੂਬਰ ਦੇ ਇਹਨਾਂ ਦਿਨਾਂ ਦੇ ਵਿੱਚ ਡੈਮੋਕ੍ਰੇਟਸ ਤੇ ਰਿਪਬਲਿਕਨ ਨੱਚਦੇ ਨੇ, ਡਾਂਸ ਕਰਦੇ ਨੇ ਵੀ ਤੂੰ ਮੇਰੀ ਮੰਨ ਲਾ, ਮੈਂ ਤੇਰੀ ਮੰਨ ਲੈਂਦਾ ਆ, ਫਿਰ ਆਪਾਂ Government Shutdown ਨਹੀਂ ਹੋਣ ਦਿੰਦੇ। ਪਰ ਇਸ ਵਾਰ ਜਿਹੜੀ ਗਵਰਨਮੈਂਟ ਆ ਉਹ ਸ਼ਟਡਾਊਨ ਹੋ ਗਈ ਆ। ਸੋ ਕੀ ਇਸ ਦੇ ਇੰਪੈਕਟ ਆ, ਇਨੀਸ਼ੀਅਲ ਥਾਟਸ ਕੀ ਆ ਤੁਹਾਡੇ?
ਦੇਖੋ, ਓਵਰਆਲ ਇੰਪੈਕਟ ਤਾਂ ਜੇ ਟੂ ਅਰਲੀ ਕਹਿਣਾ, ਕਿਉਂਕਿ ਜੇ ਆਲ ਡਿਪੈਂਡ ਕਿ ਕਿੰਨਾ ਚਿਰ ਇਹ ਸ਼ਟਡਾਊਨ ਚੱਲਦਾ। ਅਜੇ ਤੱਕ ਜੇ ਆਪਾਂ ਪਿਛਲੇ ਦੇਖੀਏ ਕਿ ਲਾਰਜ ਜਿਹੜਾ ਅਜੇ ਤੱਕ ਸ਼ਟਡਾਊਨ ਹੋਇਆ ਸੀ, ਉਹ ਪ੍ਰੈਜ਼ੀਡੈਂਟ ਟਰੰਪ ਦੇ ਜਿਹੜੇ ਲਾਸਟ ਹੈਗਾ ਸੀ ਟਰਮ, ਉਹਦੇ ਵਿੱਚ ਹੀ ਹੋਇਆ ਸੀ, ਜਿਹੜਾ ਅਪਰੋਕਸੀਮੇਟਲੀ 35 ਡੇਜ਼ ਦਾ ਸੀ। ਔਰ ਜਿੰਨਾ ਲੰਮਾ ਚੱਲੇਗਾ, ਉਨਾ ਹੀ ਜ਼ਿਆਦਾ ਇਫੈਕਟ ਪੈਣਾ।
ਜੀ।
ਸਭ ਤੋਂ ਜ਼ਿਆਦਾ ਇਸ਼ੂ ਤੇ ਜਿਹੜਾ ਰਾਈਟ now ਜਿਹੜਾ ਜੇ ਆਪਾਂ ਗੱਲ ਕਰੀਏ, ਕੁਛ ਐਸੇ ਇਫੈਕਟ ਨੇ ਜਿਹੜੇ ਨਹੀਂ ਪੈਣੇ, ਜਿੱਦਾਂ ਆਪਾਂ ਗੱਲ ਕਰ ਲਈਏ ਕਿ social security benefits, Medicare, postal office ਜਾਂ US military, air traffic control, air force security, ਇਹ ਜਿਹੜੇ ਨੇ ਅਜੇ ਇਹ ਸਰਵਿਸਿਜ਼ ਓਪਨ ਰਹਿਣਗੀਆਂ ਨੇ। ਔਰ ਹੁੰਦਾ ਕੀ ਹੈ ਕਿ ਡਾਊਨ ਦਾ ਰੋਡ ਜੇ ਇਹ ਬਹੁਤ ਚਿਰ ਲੰਮਾ ਡਰੈਗ ਹੋਣ ਲੱਗ ਪੈਂਦਾ, ਲਾਸਟ ਟਾਈਮ ਇਹ ਹੋਇਆ ਕਿ TSA ਵਾਲਿਆਂ ਨੂੰ even though they are required, ਫਿਰ ਲੋਕੀ ਇੰਨੀ ਜ਼ਿਆਦੀਆਂ ਛੁੱਟੀਆਂ ਲੈਣ ਲੱਗ ਪਏ ਹਨ, ਕਈ ਏਅਰਪੋਰਟਸ ਦੇ ਵਿੱਚ ਕਈ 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 ਉਹਨਾਂ ਨੂੰ ਟਰਮੀਨਲ ਹੀ ਬੰਦ ਕਰਨੇ ਪੈ ਗਏ ਹਨ।
ਹੂੰ ਹੂੰ ਹੂੰ
ਸੋ ਬਾਕੀ ਕੁਝ ਐਸੇ ਨੇ ਜਿਹੜੇ ਰਿਸਕ ਦੇ ਹੈਗੇ ਨੇ, ਜਿਹਦੇ ਵਿੱਚ ਖਾਸ ਕਰਕੇ ਜਿਹੜੇ ਆ ਬੈਨੀਫਿਟਸ ਮਿਲਦੇ ਨੇ, ਜਿਹੜੇ ਵੈਲਫੇਅਰ ਦੇ ਉੱਤੇ ਨੇ, ਉਹਨਾਂ ਦੇ ਨੈਸ਼ਨਲ ਪਾਰਕ ਮਿਊਜ਼ੀਅਮਸ ਨੇ, ਪਾਸਪੋਰਟ ਪ੍ਰੋਸੈਸਿੰਗ ਹੈ, ਇਹਦੇ ਸਮਾਲ ਬਿਜ਼ਨਸ ਲੋਨ ਨੇ ਔਰ ਖਾਸ ਕਰਕੇ ਜਿਹੜੇ ਲੈਂਡਿੰਗ ਦੇ ਵਿੱਚ FHA loans ਨੇ ਜਿਹੜੇ ਜਿਹਨੂੰ ਗਵਰਨਮੈਂਟ ਪ੍ਰੋਸੈਸ ਕਰਦੀ ਹੈ, ਇਹਦੇ ਉੱਤੇ ਇੱਕ ਵੱਡਾ ਇੰਪੈਕਟ ਪੈ ਸਕਦਾ।
ਹੂੰ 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 ਹੂੰ
ਪਰ ਇੱਕ ਜਿਹੜਾ ਇਹਦਾ ਇੰਪੈਕਟ ਹੋਰ ਨਜ਼ਰ ਆਉਂਦਾ ਪਿਆ ਰਾਜ ਜੀ ਇਸ ਵਾਰੀ ਇਹਦਾ, ਉਹ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਇਨਫੈਕਟ ਐਸੇ ਫਰਾਈਡੇ ਰਿਪੋਰਟ ਆਉਣੀ ਹੈ, ਜੌਬ ਰਿਪੋਰਟ ਆਉਣੀ ਹੈ ਤਾਂ ਦੂਜੀ ਆਉਣੀ ਹੈ ਆਪਣੀ ਇਨਫਲੇਸ਼ਨ ਰਿਪੋਰਟ। ਉਹ ਰਿਪੋਰਟ ਜਿਹੜੀ ਹੈ, ਕਹਿੰਦੇ ਜੇ ਰਿਪੋਰਟ ਨਹੀਂ ਆਏਗੀ, ਉਹ ਰਿਪੋਰਟ ਨੂੰ ਰੋਕ ਲਾਂਗੇ ਆਪਾਂ। ਆਫ ਕੋਰਸ ਪ੍ਰੈਜ਼ੀਡੈਂਟ ਟਰੰਪ ਤੇ ਵੈਸੇ ਵੀ ਰੋਕਣਾ ਚਾਹੁੰਦੇ ਨੇ ਉਹ ਰਿਪੋਰਟ ਨੂੰ, ਕਿਉਂਕਿ ਉਹ ਰਿਪੋਰਟ ਜੇ ਰੋਕਦੇ ਨੇ, ਜਨਰਲੀ ਰਿਪੋਰਟਾਂ ਚੰਗੀਆਂ ਨਹੀਂ ਆਉਂਦੀਆਂ ਪਈਆਂ, ਹੁਣ ਹੋਰ ਵੀ ਖਰਾਬ ਆਉਣੀਆਂ ਨੇ। ਤੇ ਉਹਦੇ ਨਾਲ ਓਵਰਆਲ ਇੰਪੈਕਟ ਹੈ ਕਿ ਜਿਹੜਾ ਇੰਡੀਕੇਸ਼ਨ ਹੀ ਫੈਡ ਚੇਅਰਮੈਨ ਪਾਵਲ ਨੇ ਦਿੱਤੀ ਸੀ ਕਿ ਵਿਦਇਨ ਅਕਤੂਬਰ ਦੇ ਵਿੱਚ ਸ਼ਾਇਦ ਇੰਟਰਸਟ ਰੇਟ ਜਿਹੜੇ ਨੇ ਉਹ ਦੁਬਾਰਾ ਘਟਣ, ਬਟ ਜੇ ਉਹ ਰਿਪੋਰਟ ਨਹੀਂ ਹੋਏਗੀ, ਨਾ ਇਨਫਲੇਸ਼ਨ ਦੀ ਨਾ ਜੌਬ ਦੀ ਰਿਪੋਰਟ, ਤੇ ਉਹ ਘਟਦੇ ਨੇ ਜਾਂ ਨਹੀਂ ਘਟਦੇ ਜਾਂ ਕਿੰਨੇ ਘਟਦੇ ਨੇ, ਉਹਦੇ ਇੱਕ ਵੱਡਾ ਇੰਪੈਕਟ ਪੈ ਸਕਦਾ ਜਿਹਦੇ
ਮਤਲਬ ਜੇ ਡਾਟਾ ਨਹੀਂ ਹੋਊਗਾ ਤਾਂ ਫਿਰ ਉਹ ਡਿਸੀਜਨ ਨਹੀਂ ਲੈਣਗੇ।
ਐਗਜ਼ੈਕਟਲੀ, ਓਵਰਆਲ ਇੰਪੈਕਟ ਰਿਪੋਰਟ ਦੇ ਵਿੱਚ ਪੈਣਾ। ਤੇ ਹੁਣ overall, sorry.
Go ahead, go ahead, ਹਾਂਜੀ।
ਸੋ ਤਕਰੀਬਨ 1.5 ਮਿਲੀਅਨ ਲੋਕੀ ਨੇ ਜਿਨ੍ਹਾਂ ਨੂੰ ਇਸ ਟਾਈਮ ਇੰਪੈਕਟ ਪੈਣਾ ਹੈ ਓਵਰਆਲ, ਲਿਟਲ ਓਵਰ 1.5 ਮਿਲੀਅਨ ਲੋਕੀ ਜਿਹਦੇ ਵਿੱਚ ਜਿਨ੍ਹਾਂ ਨੂੰ ਇਸ ਟਾਈਮ ਜਾਂ ਕੋਈ ਫਰਲੋਡ ਨੇ ਜਾਂ ਜਿਹਦੇ 'ਚ ਆਪਾਂ ਕਹੀਏ ਕਿ ਜਿਨ੍ਹਾਂ ਨੂੰ ਕੰਮ ਤੇ ਜਾਣਾ ਪੈਣਾ ਵਿਦਆਊਟ ਮਨੀ ਜਾਂ ਜਿਨ੍ਹਾਂ ਨੂੰ ਬਿਲਕੁਲ ਕੰਮ ਤੋਂ ਬੰਦ ਹੋ ਜਾਣਾ। ਸੋ ਆਹੀ ਟੋਟਲ ਨੇ 583 ਜਿਹੜੇ ਫੈਡਰਲ EMPLOYEES ਨੇ ਜਿਨ੍ਹਾਂ ਨੂੰ ਬਿਲਕੁਲ ਬੰਦ ਕਰਨਾ, ਮਤਲਬ ਕੰਮ ਤੇ ਉਹਨਾਂ ਨੇ ਨਹੀਂ ਜਾਣਾ, ਛੁੱਟੀ ਕਰ ਦੇਣੀ ਹੈ। ਔਰ ਗੱਲ ਹੁੰਦਾ ਕਿ ਤਨਖਾਹ ਨਹੀਂ ਮਿਲਦੀ, ਇਨਫੈਕਟ ਉਹਨਾਂ ਨੂੰ ਤਨਖਾਹ ਬਾਅਦ ਤੇ ਮਿਲ ਜਾਂਦੀ ਹੈ। ਔਰ ਇਸ ਵਾਰੀ ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਜੀ ਮੈਂ ਬੰਦੇ ਸਾਰੇ ਕੱਢ ਦੇਣੇ ਆ, ਸੋ ਜੇ ਉਹਦਾ ਪ੍ਰਭਾਵ ਕੀ ਪੈਂਦਾ, ਕੱਢਦੇ ਨਹੀਂ ਕੱਢਦੇ, that is again too early to say, ਪਰ I think negotiation ਚੱਲਦੀ ਪਈ ਹੈ। ਨਾਲ ਜਿਹੜਾ ਵੱਡਾ ਇੰਪੈਕਟ ਪਿਆ, ਆਪਾਂ ਕਹੀਏ ਕਿ ਗੋਲਡ ਜਿਹੜਾ ਪ੍ਰਾਈਸ ਹੈ ਉਹ ਇਸ ਸਾਲ throughout because of economy, ਜੇ ਆਪਾਂ ਪਿਛਲੇ ਸਾਲ ਦੇ ਜੂਨ ਜੁਲਾਈ ਤੋਂ ਲੈ ਕੇ ਚੱਲੀਏ ਤੇ ਪ੍ਰਾਈਸ ਜਿਹੜਾ ਮਤਲਬ ਕਿ 3000 ਤੋਂ ਲੈ ਕੇ ਹੁਣ ਆਲਮੋਸਟ 4000 ਦੇ ਕੋਲ ਪਹੁੰਚ ਚੁੱਕਿਆ ਔਰ ਜਿੰਨੇ ਦਿਨ ਸ਼ਟਡਾਊਨ ਰਿਹਾ, ਇਹਦਾ ਪ੍ਰਾਈਸ ਜਿਹੜਾ ਗੋਲਡ ਦਾ ਪ੍ਰਾਈਸ ਦਾ ਇੰਪੈਕਟ ਆ ਹੋਰ ਜ਼ਿਆਦਾ ਵਧਣਾ। ਸੋ ਇਹ ਕੀ ਇੰਪੈਕਟ ਹੈ? ਔਨ ਐਵਰੇਜ ਜਨਰਲੀ ਕੀ ਹੁੰਦਾ ਕਿ ਸਟਾਕ ਮਾਰਕੀਟ ਜੇ ਲੰਮਾ ਚਿਰ ਤੇ ਬੰਦ ਰਹੇ ਤਾਂ ਸਟਾਕ ਮਾਰਕੀਟ ਤੇ ਇੰਪੈਕਟ ਪੈਂਦਾ, ਪਰ ਜਨਰਲੀ ਕੀ ਕਿ ਅੱਜ ਤੱਕ ਜਿੰਨੀ ਵਾਰ ਵੀ ਅੱਗੇ ਵੀ ਸ਼ਟਡਾਊਨ ਹੋਏ ਨੇ, ਜਦੋਂ ਮਾਰਕੀਟ ਓਪਨ ਕਰਦੀ ਹੈ ਤਾਂ ਸਟਾਕ ਮਾਰਕੀਟ ਦੁਬਾਰਾ ਰੀਬਾਊਂਡ ਕਰ ਜਾਂਦੀ ਹੈ। ਪਰ ਓਵਰਆਲ ਗੁੱਡਸ ਐਂਡ ਸਰਵਿਸਿਜ਼ ਤੇ ਜਿਹੜਾ ਇੰਪੈਕਟ ਇਸ ਟਾਈਮ ਪੈਣਾ ਟੈਂਪਰੇਰੀ, because ਇਹਦੇ ਨਾਲ ਇਹ ਪਹਿਲੀ ਵਾਰ ਇਦਾਂ ਦਾ ਹੋਇਆ ਕਿ ਜਿਹਦੇ ਵਿੱਚ ਟੈਰਿਫਸ ਔਨ, ਦੂਜਾ Economy ਰਿਸੈਸ਼ਨ ਦੇ ਵਿੱਚ ਜਾਂਦੀ ਪਈ ਹੈ, ਇਹ ਸਾਰਾ ਚੀਜ਼ਾਂ ਜਿਹੜੀਆਂ ਨੇ ਐਡ ਅਪ ਹੁੰਦੀਆਂ ਨੇ ਔਰ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜ਼ਿਆਦਾ ਨੈਗੇਟਿਵ ਇੰਪੈਕਟ ਪੈਣੇ ਨੇ, ਕਿਉਂਕਿ ਜਿਹੜੇ ਇਸ ਟਾਈਮ ਆਮ ਕੰਜ਼ਿਊਮਰ ਹੈ ਉਹ ਆਲਰੇਡੀ ਫਾਈਨੈਂਸ਼ੀਅਲ ਕਰੰਚ ਦੇ ਥਰੂ ਜਾ ਰਿਹਾ ਔਰ ਥੋੜੇ ਦਿਨਾਂ ਦੇ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਸੈਲਿੰਗ ਹੁੰਦੀ ਹੈ ਉਹ ਹੁੰਦੀ ਹੈ ਨਵੰਬਰ ਦੇ ਵਿੱਚ, ਔਰ ਜਿਹਦਾ ਇੰਪੈਕਟ ਥਰੂ ਆਊਟ ਹੌਲੀਡੇ ਸੀਜ਼ਨ ਤੇ ਪੈ ਗਿਆ ਤੇ ਜਿਹੜੀ ਸਪੈਂਡਿੰਗ ਹੈ ਉਹ ਘੱਟ ਹੋ ਜਾਊਗੀ, ਜਿਹਦੇ ਨਾਲ ਜਿਹੜੀ ਹੈ ਓਵਰਆਲ GDP ਜਾਂ ਓਵਰਆਲ Economy ਤੇ ਇੱਕ ਵੱਡਾ ਫਰਕ ਇੰਪੈਕਟ ਪੈ ਸਕਦਾ।
ਸੋ ਦੇਖੋ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਆਪਣੇ ਸਾਹਮਣੇ ਆ। ਸੋ ਜਿੱਦਾਂ ਤੁਸੀਂ ਸਕਰੀਨ ਤੇ ਇਸ ਟਾਈਮ ਨਾਲ ਦੇਖ ਵੀ ਰਹੇ ਆ ਵੀ ਕਿਹੜੇ ਸਰਕਾਰ ਦੇ ਵਿੱਚ ਕਿਹੜੀ ਕਿਹੜੀ ਜਿਹੜੇ ਮੌਕੇ ਦੇ ਉੱਤੇ ਜਿਹੜਾ ਉਹ ਰਿਹਾ ਆ, ਕਿੰਨੇ ਦਿਨ ਜਿਹੜਾ ਉਹ ਸ਼ਟਡਾਊਨ ਰਿਹਾ ਆ। ਸੋ ਆ ਜਿਹੜਾ ਅੰਕੜਾ ਤੁਹਾਡੇ ਨਾਲ ਅਸੀਂ ਇੱਕ ਜਿਹੜਾ ਸ਼ੇਅਰ ਕੀਤਾ ਸੀ, ਇਹ ਤਾਂ ਹੈਗਾ ਵੀ ਉਹ ਲੋਕ ਜਿਨ੍ਹਾਂ ਦੀ ਨੌਕਰੀ ਦੇ ਉੱਤੇ ਫਰਲੋ ਵਾਲਾ ਜਿਹੜਾ ਇਫੈਕਟ ਆ, ਇਹ ਤਾਂ ਡਾਇਰੈਕਟ ਆ।
ਜੀ ਜੀ
ਬਾਕੀ ਜਿਹੜਾ ਇਨਡਾਇਰੈਕਟ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੂੰ ਸਰਵਿਸਿਜ਼ ਨਹੀਂ ਮਿਲਦੀਆਂ, ਉਹ ਮਿਲੀਅਨਸ ਦੇ ਵਿੱਚ ਜਿਹੜੇ ਉਹ
ਬਿਲਕੁਲ ਜੀ, ਜੇ ਹੁਣ ਜੇ ਏਅਰਪੋਰਟ ਤੇ ਜਾਂਦੇ ਪਏ ਔਰ ਏਅਰਪੋਰਟ ਤੇ TSA ਵਾਲੇ ਏਜੰਟ ਨਹੀਂ ਆਏ ਤੇ ਉਹ ਲੰਮੀਆਂ ਲਾਈਨਾਂ, ਔਰ ਔਨ ਲਾਸਟ ਈਅਰ ਜਿਹੜਾ ਲਾਸਟ ਟਾਈਮ 35 ਦਿਨ ਦਾ ਸ਼ਟਡਾਊਨ ਹੋਇਆ ਸੀ, ਏਅਰ ਟ੍ਰੈਫਿਕ ਕੰਟਰੋਲਰ ਜਿਹੜੇ ਉਹਨਾਂ ਨੇ ਕੰਮ ਤੇ ਆਉਣਾ ਬੰਦ ਕਰ ਦਿੱਤਾ ਸੀ। ਤੇ ਨਿਊਯਾਰਕ ਦੇ ਵਿੱਚ ਜਾਂ LA ਜਿਹੜੇ ਵੱਡੇ ਮੇਜਰ ਏਅਰਪੋਰਟਸ ਨੇ, ਉੱਥੇ ਬਹੁਤ ਸਾਰੀਆਂ ਏਅਰ ਫਲਾਈਟਸ ਕੈਂਸਲ ਹੋਈਆਂ ਹਨ। ਹੁਣ ਜਿੱਦਾਂ ਅੱਗੇ ਕੀ ਗੱਲ ਕਰ ਰਹੇ ਹਾਂ ਕਿ ਹੌਲੀਡੇ ਸੀਜ਼ਨ ਆਉਂਦਾ ਪਿਆ, ਔਰ ਜੇ ਹੋਪ ਕਿ ਇੰਨਾ ਚਿਰ ਨਾ ਚੱਲੇ, ਔਰ ਲੱਗਦਾ ਨਹੀਂ ਕਿ ਇੰਨਾ ਚਿਰ ਚੱਲੇਗਾ ਕਿ 2 ਮਹੀਨੇ ਚੱਲ ਗਿਆ ਤਾਂ, ਪਰ ਐਸ ਪ੍ਰੈਜ਼ੀਡੈਂਟ ਟਰੰਪ ਦੇ ਲਾਸਟ ਟਰਮ ਦੇ ਵਿੱਚ ਜਦੋਂ 35 ਦਿਨ ਦਾ ਹੋਇਆ ਸੀ, ਉਹ ਵੀ ਕਿਸੇ ਨੇ ਉਮੀਦ ਨਹੀਂ ਕੀਤੀ, ਔਰ ਉਦੋਂ Economy ਜਿਹੜੀ ਹੈ 0.04% ਜਿਹੜੀ ਹੈ ਥੱਲੇ ਚਲੀ ਗਈ ਸੀ। ਉਹ ਬਹੁਤ ਜ਼ਿਆਦਾ ਤੇ ਨਹੀਂ ਹੈਗੀ, ਪਰ ਫਿਰ ਵੀ ਜੋ ਹਾਲਾਤ ਇਸ ਟਾਈਮ ਬਣਦੇ ਨੇ, ਇਸ ਕਰਕੇ ਇਹ ਜ਼ਿਆਦਾ ਐਡ ਅਪ ਹੋਣ ਦੇ ਜਿਹੜੇ ਚਾਂਸਸ ਜ਼ਿਆਦਾ ਨੇ। ਸੋ ਓਵਰਆਲ ਜਿਹੜੀ ਫੰਡਿੰਗ ਹੈ, ਤਕਰੀਬਨ 18 ਬਿਲੀਅਨ ਡਾਲਰ ਜਿਹੜੀ ਉਹਨਾਂ ਨੇ ਵਿਦਹੋਲਡ ਕਰ ਲੈਣੀ ਹੈ, ਜਿਹਦੇ spending on services and goods ਨੇ, ਸੈਲਰੀਜ਼ ਨੇ, ਤੇ ਔਰ 3 ਬਿਲੀਅਨ ਜਿਹੜੀ ਸੈਲਰੀਜ਼ ਹੈ ਫਰਲੋਡ EMPLOYEES ਦੀਆਂ, ਉਹ ਤੇ ਹੋਲਡ ਕਰ ਲੈਣਗੇ, ਪਰ ਇਨ ਐਂਡ ਆਫ ਦਾ ਡੇ ਉਹ ਜਾ ਕੇ ਬਾਅਦ ਚ ਤਾਂ ਦੇਣੀਆਂ ਪੈਂਦੀਆਂ ਨੇ।
ਹੂੰ ਹੂੰ ਹੂੰ
ਸੋ ਕੰਮ ਵੀ ਨਹੀਂ ਕਰਦੇ ਤੇ ਮਤਲਬ ਅਨਫੋਰਚੂਨਟਲੀ ਉਹਨਾਂ ਲੋਕਾਂ ਦੀ ਸਿਚੁਏਸ਼ਨ, ਕਿਉਂਕਿ ਜਿਹੜੇ ਮੈਜੋਰਿਟੀ EMPLOYEES ਨੇ, they are minimum wage worker ਜੇ ਆਪਾਂ ਕਰ ਲਈਏ TSA, ਤੇ ਉਹਨਾਂ ਦੀਆਂ ਘਰ ਦੇ ਬਿੱਲਸ, ਕ੍ਰੈਡਿਟ ਕਾਰਡ ਪੇਮੈਂਟਸ ਜਾਂ ਹੋਰ ਯੂਟਿਲਿਟੀਜ਼, ਉਹ ਤਾਂ ਕਿਸੇ ਨੇ ਮਾਫ ਨਹੀਂ ਕਰਨੀਆਂ। ਸੋ ਜਿਹੜਾ ਵੀ ਬੰਦਾ ਇਹਦੇ ਚ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਸਫਰ, ਪਹਿਲਾਂ ਦੇ ਜਿਹੜੇ ਐਟਲੀਸਟ ਗਵਰਨਮੈਂਟ EMPLOYEES ਨੇ, ਉਹ ਤਾਂ ਡਾਇਰੈਕਟਲੀ ਸਫਰ ਕਰਨਗੇ, ਪਰ ਓਵਰਆਲ ਸਾਰੀ ਸਾਰੀ Economy ਜਿੰਨੇ ਵੀ ਆਪਾਂ ਹੈਗੇ ਆ, ਅਨਫੋਰਚੂਨੇਟਲੀ ਸਾਨੂੰ ਵੀ ਇਹਦਾ ਇਨਡਾਇਰੈਕਟ ਇੰਪੈਕਟ ਵੀ ਪਏਗਾ।
ਯਾ, ਸੋ ਹੋਪਫੁਲੀ ਵੀ ਇਹ ਨਾ ਬਣੇ। ਇਸ ਟਾਈਮ ਮੈਨੂੰ ਲੱਗਦਾ ਜਿਹੜੇ ਓਬਾਮਾ ਕੇਅਰ ਦੇ ਬੈਨੀਫਿਟਸ ਆ ਜਾਂ ਅਫੋਰਡੇਬਲ ਕੇਅਰ ਐਕਟ ਦੇ ਬੈਨੀਫਿਟਸ ਨੂੰ ਲੈ ਕੇ ਜਿਹੜਾ ਸਟੇਲਮੇਟ ਆ, ਉਹ ਬਣਿਆ ਪਿਆ। ਡੈਮੋਕ੍ਰੇਟਸ ਕਹਿੰਦੇ ਵੀ ਇਹ ਰੱਖਣੇ ਆ, ਉਹ ਕਹਿੰਦੇ ਵੀ ਨਹੀਂ ਕੱਢਣੇ। ਉਹ ਤਾਂ ਵੈਸੇ ਵੀ ਉਸ ਕਾਨੂੰਨ ਨੂੰ ਕਿਲ ਕਰਨਾ ਚਾਹੁੰਦੇ ਆ, ACA ਨੂੰ, ਅਫੋਰਡੇਬਲ ਕੇਅਰ ਐਕਟ ਨੂੰ। ਪਿਛਲੀ ਵਾਰੀ ਜਿਹੜਾ ਉਹ ਨਹੀਂ ਸੀ ਕਰ ਸਕੇ। ਐਰੀਜ਼ੋਨਾ ਦੇ ਜਿਹੜੇ ਸੈਨੇਟਰ ਆ, ਉਹਨਾਂ ਨੇ ਉਦੋਂ ਉਹਨਾਂ ਦੇ ਉਲਟ ਜਿਹੜੀ ਵੋਟ ਪਾ ਕੇ ਤਾਂ ਉਹ ਬਿੱਲ ਕਿਲ ਜਿਹੜਾ ਇਹਨਾਂ ਦਾ ਕਰ ਦਿੱਤਾ ਸੀਗਾ। ਸੋ ਇਹ ਕਾਫੀ ਕੁਝ ਜਿਹੜਾ ਇਹ ਚੱਲ ਰਿਹਾ, ਸੋ ਇੰਪੈਕਟ ਜਿਹੜੇ ਉਹ ਆਪਾਂ ਨੂੰ ਨਜ਼ਰ ਜਿਹੜੇ ਆਉਣਗੇ। ਇਕਨੋਮਿਕਲੀ ਆਮ ਲੋਕਾਂ ਦੇ ਉੱਤੇ ਕਿੱਦਾਂ ਤੁਸੀਂ ਚੀਜ਼ਾਂ ਦੇ ਉੱਤੇ ਅਸਰ ਜਿਹੜਾ ਉਹ ਦੇਖੋਗੇ? ਇਹ ਤਾਂ ਜਿਹੜੀਆਂ ਸਰਕਾਰੀ ਚੀਜ਼ਾਂ ਦੇ ਨਾਲ ਜਿਹੜਾ ਅਸਰ ਪੈਣਾ ਆ, ਇਹਦਾ ਇੰਪੈਕਟ ਕਿੱਦਾਂ ਆਪਾਂ ਨੂੰ ਨਜ਼ਰ ਆਉਣਾ Economy ਦੇ ਉੱਤੇ? ਕਿੱਦਾਂ ਕੀ ਕੀਮਤਾਂ ਵਧਣ ਦਾ ਕੋਈ ਖਤਰਾ ਇਹਦੇ ਵਿੱਚ ਰਹਿੰਦਾ ਹੈ ਜਾਂ ਨਹੀਂ ਰਹਿੰਦਾ?
ਦੇਖੋ, ਅਜੇ ਜੇ ਸ਼ਾਰਟ ਟਰਮ ਦੇ ਵਿੱਚ within next few days ਜਾਂ ਫਿਊ ਵੀਕਸ ਹੀ ਆਪਾਂ ਸੈਟਲ ਹੋ ਜਾਂਦਾ ਤੇ ਫਿਰ ਤਾਂ ਕੋਈ ਜ਼ਿਆਦਾ ਇੰਪੈਕਟ ਨਹੀਂ ਪੈਣਾ, ਕਿਉਂਕਿ ਜਿੰਨੀ ਕੁ Economy ਦਾ ਡਾਊਨਫਾਲ ਆਉਣਾ, ਉਹਨਾਂ 'ਚ ਓਨਾ ਵੱਧ ਜਾਣਾ।
ਠੀਕ ਹੈ।
ਪਰ ਜਿੰਨਾ ਜ਼ਿਆਦਾ ਪ੍ਰੋਲੋਂਗ ਹੋਇਆ ਤਾਂ ਉਹਦੇ ਨਾਲ ਡੈਫੀਨਿਟਲੀ Economy ਦੇ ਵਿੱਚ ਇੰਪੈਕਟ ਪੈਣਾ, ਔਰ ਕਿੰਨਾ ਜ਼ਿਆਦਾ ਹੁੰਦਾ ਹੁਣ ਖਾਸ ਕਰਕੇ ਜਿਹੜਾ ਇਸ ਟਾਈਮ ਪ੍ਰੈਜ਼ੀਡੈਂਟ ਟਰੰਪ ਇਹ ਕਹਿ ਰਹੇ ਵੇ ਕਿ ਹਾਂ ਜੀ, ਅਸੀਂ ਬੰਦੇ ਵੀ ਲੇ ਆਫ ਕਰ ਦਿੰਦੇ ਹਾਂ, ਜਿਹੜੇ ਬੰਦੇ ਨੇ ਜਿਨ੍ਹਾਂ ਦੇ ਫਰਲੋ ਦੇ ਹੋ ਗਏ ਨੇ, ਤੇ ਫਿਰ ਤਾਂ ਡੈਫੀਨਿਟਲੀ ਲੰਮਾ ਇੰਪੈਕਟ ਪਏਗਾ।
ਵੀ ਉਹ ਕੱਢ ਹੀ ਦੇਣੇ ਆ।
ਮੈਂ ਕਹਿੰਦੇ ਕੱਢ ਹੀ ਦੇਣੇ ਆ। ਸੋ I think ਇੱਕ ਤਰ੍ਹਾਂ ਦੀ ਨੈਗੋਸ਼ੀਏਸ਼ਨ ਟੈਕਟਿਕਸ ਨੇ ਕਿ ਹਰ ਵਾਰੀ I don't know ਕਿ
ਧਮਕੀ ਦੇ ਕੇ ਕੰਮ ਕਰਾਉਣਾ ਮਤਲਬ।
ਐਗਜ਼ੈਕਟਲੀ। ਸੋ ਹੁਣ ਪਲੱਸ ਜਿਹੜੇ ਆਲਰੇਡੀ ਇੰਪੈਕਟ ਚੱਲਦੇ ਪਏ ਨੇ Economy ਦੇ ਵਿੱਚ, ਉਹ ਟਰੱਕਿੰਗ ਬਾਰੇ ਸ਼ਾਇਦ ਤੁਸੀਂ ਜ਼ਿਆਦਾ ਜ਼ਿਆਦਾ ਚੰਗੀ ਤਰ੍ਹਾਂ ਇੰਪੈਕਟ ਕਰ ਸਕਦੇ ਹੋ, ਪਰ ਮੈਂ ਜਿਹੜਾ ਆਪਣੇ ਪਰਸਪੈਕਟਿਵ ਤੋਂ ਗੱਲ ਕਰਦਾ ਟਰੱਕਿੰਗ ਦਾ, ਕਿਉਂਕਿ ਜਿਹੜਾ ਸਾਨੂੰ ਐਜ਼ ਅ that settlement ਕਾਲਾਂ ਆਉਂਦੀਆਂ ਪਈਆਂ ਨੇ, majority of them are going through this ਜਿਹੜਾ ਫਾਈਨੈਂਸ਼ੀਅਲ ਕਰੰਚ ਹੈਗਾ ਟਰੱਕਿੰਗ ਦਾ, ਕਿ ਕਿਸੇ ਪਾਸੇ ਕੋਈ ਉਮੀਦ ਨਜ਼ਰ ਨਹੀਂ ਆਉਂਦੀ ਪਈ।
ਹੂੰ ਹੂੰ ਹੂੰ
That is long term ਦੇ ਵਿੱਚ ਜਾਂ ਸ਼ਾਰਟ ਟਰਮ ਦੇ ਵਿੱਚ ਓਵਰਆਲ, ਹੁਣ IT industry ਲੈ ਲਈਏ ਤੁਸੀਂ, ਰਿਟੇਲ ਇੰਡਸਟਰੀ ਲੈ ਲਈਏ, ਕੋਈ ਵੀ ਐਸੀ ਇੰਡਸਟਰੀ ਨਹੀਂ ਜਿਹੜੀ ਫਲਰਿਸ਼ ਕਰਦੀ ਪਈ ਹੈ। ਅਨਫੋਰਚੂਨੇਟਲੀ ਹਰ ਸੈਕਟਰ ਦੇ ਵਿੱਚ ਚਾਹੇ ਇੰਪੈਕਟ ਥੋੜਾ ਜਿਹਾ ਬਹੁਤ ਜ਼ਿਆਦਾ ਇੰਪੈਕਟ, ਫਾਈਨੈਂਸ਼ੀਅਲ ਇੰਪੈਕਟ ਥਰੂ ਆਊਟ, ਔਰ ਦੋ ਜੇ ਕੁਆਟਰ ਲਗਾਤਾਰ ਜੇ ਨੈਗੇਟਿਵ ਜੀਡੀਪੀ ਨੈਗੇਟਿਵ ਜਾਂਦੀ ਹੈ ਤੇ ਟੈਕਨੀਕਲੀ ਵੀ ਇਨ ਰਿਸੈਸ਼ਨ। ਸੋ ਹੁਣ ਸੈਕੰਡ ਕੁਆਟਰ, ਇੱਕ ਕੁਆਟਰ ਤੇ ਆ ਗਈ ਹੈ, ਨੈਕਸਟ ਕੁਆਟਰ ਦੇਖਦੇ ਹਾਂ ਕਿ ਕੀ ਬਣਦਾ। ਹੋਪਫੁਲੀ ਨਾ ਹੋਏ, ਪਰ ਅਸਾਰ ਜਿਹੜੇ ਨੇ ਰਿਸੈਸ਼ਨ ਦੇ ਉਹ ਹਾਈ ਇਸ ਟਾਈਮ ਨਜ਼ਰ ਆਉਂਦੇ ਪਏ।
ਅੱਛਾ, ਆਪਾਂ ਜਿੱਦਾਂ ਮੈਂ ਸ਼ੁਰੂਆਤ 'ਚ ਕਿਹਾ ਸੀਗਾ ਵੀ ਹੁਣ ਟਰੱਕਿੰਗ ਦਾ ਜਿਹੜਾ ਰੌਲਾ ਆ, ਲਾਇਸੈਂਸ ਨੂੰ ਲੈ ਕੇ ਬਹੁਤ ਰੌਲਾ ਪੈ ਗਿਆ। ਆਪਣੀ ਕਮਿਊਨਿਟੀ ਦੇ ਵਿੱਚ ਨਿਰਮਲ ਮਾਨ ਜੀ, ਵੀ ਆਪਾਂ ਇਹ ਦੇਖਦੇ ਹਾਂ ਵੀ ਜਿਹੜਾ ਵਰਕ ਪਰਮਿਟ ਵਾਲਾ ਬੰਦਾ ਆ, ਜਿਹੜਾ ਇੱਕ ਅਮਰੀਕਨ ਡ੍ਰੀਮ ਇੱਥੇ ਲੈ ਕੇ ਪਹੁੰਚਿਆ ਆ, ਉਹਨੇ ਘਰ ਵੀ ਖਰੀਦਿਆ, ਉਹਨੇ ਟਰੱਕਿੰਗ ਦੇ ਵਿੱਚ ਵੀ ਆ, ਹੋਰ ਬਿਜ਼ਨੈਸਸ ਦੇ ਵਿੱਚ ਆ, ਕੰਮਕਾਰ ਦੇ ਉੱਤੇ ਲੱਗਾ, ਚਾਹੇ ਸਟੋਰਾਂ ਦੇ ਉੱਤੇ ਕੰਮ ਕਰਦਾ, ਚਾਹੇ ਟਰੱਕਿੰਗ ਤੇ ਕਰਦਾ। ਹੁਣ ਜਿਹੜਾ ਟਰੱਕਿੰਗ ਵਾਲੇ ਲਾਇਸੈਂਸ ਜਦੋਂ ਰੱਦ ਹੋਣ ਦਾ ਮਸਲਾ ਚੱਲ ਗਿਆ ਤੇ ਉਹ ਆਪਣੀ ਕਮਿਊਨਿਟੀ ਤੇ ਬਹੁਤ ਵੱਡਾ ਜਿਹੜਾ ਇੰਪੈਕਟ ਇਸ ਤੇ ਕਰਕੇ ਪਿਆ ਆ। ਸੋ ਉਹਦਾ ਤੁਸੀਂ ਇੰਪੈਕਟ ਕਿੱਦਾਂ ਜਿਹੜਾ ਉਹ ਦੇਖਦੇ ਆ? ਲੌਂਗ ਟਰਮ ਇਫੈਕਟ ਕੀ ਆ ਤੇ ਸ਼ਾਰਟ ਟਰਮ ਪੇਨ ਕੀ ਜਿਹੜੀ ਇਸ ਦੇ ਵਿੱਚ ਨਜ਼ਰ ਆ ਰਹੀ?
ਦੇਖੋ, ਥੋੜੀ ਜਿਹੀ ਜਿਹੜੀ ਵੱਡੀ ਇੰਪੈਕਟ ਜਿਹੜਾ ਸਾਡੀ ਪਰਸਨਲ, ਖਾਸ ਕਰਕੇ ਸਾਡੀ ਕਮਿਊਨਿਟੀ ਨੂੰ ਇਹ ਪੈਂਦਾ ਕਿ ਸਾਡੀ ਕਮਿਊਨਿਟੀ ਦੇ ਖਰਚੇ ਥੋੜੇ ਜ਼ਿਆਦਾ ਵਧੇ ਹੋਏ ਨੇ as compare to other communities। ਜਿੱਦਾਂ ਹੁਣ ਜਦੋਂ ਪਿਛਲੀ ਇੱਕ ਐਸਾ ਦੌਰ ਵੀ ਆਇਆ, ਕਿਉਂਕਿ ਇਹ ਹਰ ਡਿਫਰੈਂਟ ਫੇਜ਼ ਆਉਂਦੇ ਨੇ, ਅਸੀਂ ਹਰ ਡਿਫਰੈਂਟ ਫੇਜ਼ ਵੇਖੇ ਨੇ।
ਠੀਕ ਹੈ।
ਇੱਕ ਐਸਾ ਫੇਜ਼ ਵੀ ਆਇਆ ਸੀ ਪੈਂਡੈਮਿਕ ਤੋਂ ਪਹਿਲਾਂ ਕਿ ਜਦੋਂ ਖਾਸ ਕਰਕੇ ਜਿਹੜੇ ਵੀ ਜਿੱਦਾਂ ਸਬਵੇ ਓਨਰ ਹਨ, ਉਹਨਾਂ ਨੂੰ ਬਹੁਤ ਵੱਡਾ ਇੰਪੈਕਟ ਪਿਆ ਸੀ, ਆਲਮੋਸਟ ਹਰ ਪਾਸੇ ਸਬਵੇ ਕਲੋਜ਼ ਹੁੰਦੇ ਪਏ। ਅੱਜ ਵੀ ਕੋਈ ਬੈਟਰ ਹਾਲਤ ਨਹੀਂ ਸਬਵੇ ਦੀ। ਉਹ ਤੋਂ ਪਹਿਲਾਂ ਇੱਕ ਦੌਰ ਆਇਆ ਸੀ ਜਿਸ 'ਚ ਮੋਟਲ, ਜਿਹੜਾ ਗੁਜਰਾਤੀਆਂ ਦਾ ਬਿਜ਼ਨਸ ਦਾ, ਉਹਨਾਂ ਦਾ ਬੜਾ ਵੱਡਾ ਇੰਪੈਕਟ ਸੀ।
ਹੂੰ ਹੂੰ ਹੂੰ
ਆਪਣੇ ਲੋਕਾਂ ਦੇ ਅਨਫੋਰਚੂਨੇਟਲੀ ਖਰਚੇ, ਗੱਡੀਆਂ, ਸ਼ੋਅ ਆਫ ਥੋੜਾ ਜਿਹਾ ਜ਼ਿਆਦਾ ਜ਼ਿਆਦਾ ਓਵਰਆਲ ਇੰਪੈਕਟ ਕਰਦਾ।
ਠੀਕ ਹੈ।
ਤੇ ਜੇ ਤੇ ਆਪਾਂ ਖਰਚੇ ਆਪਣੇ, ਜਿੰਨੇ ਵੀ ਆਪਣੇ ਸੁਣਨ ਵਾਲੇ, ਜੇ ਆਪਣੇ ਖਰਚੇ ਕੰਟਰੋਲ ਕਰ ਲਈਏ ਤੇ ਟੂ ਸਮ ਐਕਸਟੈਂਟ।
ਹੂੰ
ਔਰ ਇੱਕ ਹੋਰ ਵੀ ਬੜਾ ਮਾੜਾ, ਮਤਲਬ ਮਾੜਾ ਕਹਿ ਲਓ, ਚੰਗਾ ਕਹਿ ਲਓ, ਕਿਉਂਕਿ ਮੈਜੋਰਿਟੀ ਜਿਹੜੀ ਕਮਿਊਨਿਟੀ ਜਿਹੜੀ ਟਰੱਕਿੰਗ ਬਿਜ਼ਨਸ 'ਚ ਜਾਂ ਕਿਸੇ ਬਿਜ਼ਨਸ 'ਚ ਪਈ ਹੋਈ ਹੈ ਪਿਛਲੇ 20, 25, 30 ਸਾਲ ਤੋਂ, that's the only thing they know to do. ਉਹਨਾਂ ਨੂੰ ਜ਼ਿਆਦਾ ਆਪਸ਼ਨਸ ਹੈ ਨਹੀਂ ਮਾਰਕੀਟ ਦੇ ਵਿੱਚ ਕਿ ਆਪਾਂ ਇਹ ਤੋਂ ਇਲਾਵਾ ਕਰੀਏ ਕੀ, ਕਿਉਂ। ਔਰ ਇਸ ਕਰਕੇ ਉਹਨਾਂ ਨੇ ਕਈ ਮਹੀਨੇ, ਕਈ ਸਾਲ, ਇਨਫੈਕਟ ਆਲਮੋਸਟ 3, 3, 3.5 ਸਾਲ Keep on putting good money after bad, ਕਿ ਹਾਂ ਵੀ ਪੈਸਾ ਖਰਾਬ ਹੁੰਦਾ ਪਿਆ, ਆਪਣੇ ਕੋਲੋਂ ਮਿਲੀਅਨਸ ਆਫ ਡਾਲਰਸ ਪਾ ਕੇ, ਜਿਹੜਾ ਜੇ ਆਪਾਂ ਪੂਰੀ ਕਮਿਊਨਿਟੀ ਦੀ ਗੱਲ ਕਰੀਏ ਤੇ ਮੈਂ ਕਹਿੰਦਾ ਕਿ ਬਿਲੀਅਨਸ ਆਫ ਡਾਲਰ ਜਿਹੜਾ ਉਹਨਾਂ ਨੇ ਪਿਛਲੇ 3 ਸਾਲ ਦੁਬਾਰਾ ਬਿਜ਼ਨਸ ਦੇ ਵਿੱਚ ਪੰਪ ਇਨ ਕੀਤਾ ਹੋਣਾ ਕਿ ਐਸ ਉਮੀਦ ਦੇ ਵਿੱਚ ਕਿ ਬਿਜ਼ਨਸ ਕਿਤੇ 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 ਨਾ ਕਿਤੇ ਰਿਵਾਈਵ ਹੋ ਜਾਏਗਾ। ਅਜੇ ਵੀ ਇਹ ਲੱਗਦਾ ਪਿਆ ਇਕਨੋਮੀ ਕਮਿਊਨਿਟੀ ਨੂੰ ਕਿ ਸ਼ਾਇਦ ਬਿਜ਼ਨਸ ਰਿਵਾਈਵ ਹੋ ਜਾਏਗਾ। ਹੁਣ ਜਿਹੜੇ ਡਰਾਸਟਿਕ ਚੇਂਜਸ ਆਏ ਨੇ, ਜਿਹਦੇ ਨਾਲ ਲੋਕੀ, ਜਿੱਦਾਂ ਹੁਣ ਤੁਸੀਂ ਕਿਹਾ ਕਿ ਬਹੁਤ ਲੋਕੀ ਜਿਹੜੇ ਨੇ ਆਊਟ ਆਫ ਇਸ ਕੰਮ ਤੋਂ ਹੋ ਜਾਣੇ ਨੇ, ਜਿਨ੍ਹਾਂ ਜਿਹੜੇ ਆਪਣੇ ਵਰਕ ਪਰਮਿਟ ਦੇ ਉੱਤੇ ਹੈਗੇ ਹਨ, ਤੇ ਉਹਨਾਂ ਨੂੰ ਅਲਟਰਨੇਟਿਵ EMPLOYMENT ਦੇਖਣੀ ਪੈਣੀ ਹੈ। ਮੈਂ ਸੁਣੀਆਂ ਕੁਝ ਗੱਲਾਂ ਕਿ ਹਾਂ ਜੀ, ਕੁਝ ਵੀ ਹੜਤਾਲ ਦੀ ਵੀ ਗੱਲ ਕਰਦੇ ਪਏ ਨੇ। I don't know ਕਿ ਉਹ ਕਿੰਨਾ ਕੁ ਪਾਇਦਾਰ ਜਾਂ ਕਿੰਨਾ ਕੁ ਵਾਇਬਲ ਆਪਸ਼ਨ ਹੈਗਾ, because ਉਹ ਤਾਂ ਅੱਗੇ ਹੀ ਸਾਨੂੰ ਕੰਮ ਤੋਂ ਕੱਢਦੇ ਪਏ ਨੇ, ਉੱਤੋਂ ਆਪਾਂ ਹੋਰ ਹੜਤਾਲ ਕਰਾਂਗੇ। I don't think ਕਿ ਕਿਸੇ ਦੀ ਨਜ਼ਰਾਂ 'ਚ ਆਉਣਾ ਇਸ ਟਾਈਮ ਚੰਗੀ ਗੱਲ ਹੈ। ਪਰ ਹਰ ਬੰਦੇ ਦਾ ਆਪਣਾ ਇੱਕ ਤਰ੍ਹਾਂ ਦਾ ਪ੍ਰੋਟੈਸਟ ਕਰਨ ਦਾ ਆਪਣਾ ਤਰੀਕਾ ਹੈ, so everyone is free to do. ਇੱਕ ਤੇ ਹੈ, ਬਟ I think ਤੁਹਾਨੂੰ ਕੀ ਲੱਗਦਾ ਰਾਜ ਕਿ ਜਿਹੜਾ ਹੁਣ ਤੁਹਾਡਾ ਖਾਸ ਕਰਕੇ ਟਰੱਕਿੰਗ ਦੀ ਐਕਸਪੀਰੀਅੰਸ ਹੈ, ਕਿ ਜਿਹੜਾ ਹੁਣ ਇੰਨੇ ਡੀਕਮਿਸ਼ਨ ਹੋਣੇ ਨੇ ਬੰਦੇ ਜਿਹੜੇ ਟਰੱਕਿੰਗ ਨਹੀਂ ਚਲਾਉਣੇ, ਉਹਦੇ ਨਾਲ ਜਿਹੜਾ ਕੋਈ ਗ੍ਰੀਨ ਕਾਰਡ ਆ, ਜਿਹੜੀ ਐਗਜ਼ਿਸਟਿੰਗ ਟਰੱਕਿੰਗ ਇੰਡਸਟਰੀ, ਉਹਦੇ ਨਾਲ ਕੁਝ ਰਿਵਾਈਵ ਹੋਏਗੀ ਮੈਨੂੰ?
ਦੇਖੋ, ਵੈਸੇ ਤਾਂ ਮੇਰਾ ਕੋਈ ਟਰੱਕਿੰਗ ਚਲਾਉਣ ਦਾ ਜਾਂ ਟਰੱਕ ਚਲਾਉਣ ਦਾ ਨਹੀਂ, ਹਾਂ ਟਰੱਕਰਸ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਸੋ ਉਸ ਚੀਜ਼ ਤੋਂ ਆਪਣਾ ਜਿਹੜਾ ਐਕਸਪੀਰੀਅੰਸ ਆ ਉਹ ਗੱਲਾਂ ਬਾਤਾਂ ਦੇ ਵਿੱਚੋਂ ਜਿਹੜੀ ਆਪਾਂ ਦੱਸ ਸਕਦੇ ਹਾਂ। ਜਿਹੜੇ ਲੋਕ ਇੰਡਸਟਰੀ ਛੱਡ ਗਏ ਸੀਗੇ, ਖਾਸ ਕਰਕੇ ਗ੍ਰੀਨ ਕਾਰਡ ਹੋਲਡਰ, ਜਿਹੜੇ ਲਾਇਸੈਂਸ ਹੋਲਡਰ ਆ, ਉਹ ਇਹ ਅਕਸਰ ਆਖਿਆ ਜਾਂਦਾ ਸੀ ਵੀ ਉਹ ਰੇਟ ਇਹਨਾਂ ਨੇ ਸਿੱਟ ਤੇ ਆ, ਇਦਾਂ ਹੋ ਗਿਆ, ਉਹ ਥੋੜੇ ਤੇ ਕਰੀ ਜਾਂਦੇ ਆ। Maybe they will come back, they have to come back, ਕਿਉਂਕਿ ਪੂਰਤੀ ਤਾਂ ਕਰਨੀ ਪੈਣੀ ਆ, ਨਹੀਂ ਤਾਂ ਸਪਲਾਈ ਚੇਨ ਦੇ ਉੱਤੇ ਬਹੁਤ ਵੱਡੀ ਢਾਹ ਜਿਹੜੀ ਉਹ ਲੱਗ ਜਾਣੀ ਆ। ਇੰਨਾ ਸੌਖਾ ਹੀ ਕਹਿ ਦੇਣਾ ਹੁੰਦਾ ਵੀ 2 ਲੱਖ ਡਰਾਈਵਰ ਅਜਿਹਾ ਆ ਵੀ ਉਹਨੂੰ ਜਿਹੜਾ ਆਪਾਂ ਕੱਢ ਦਈਏ ਇੱਕੋ ਝਟਕੇ 'ਚ 30 ਦਿਨਾਂ ਦੇ ਵਿੱਚ ਕੱਢ ਦਈਏ, ਤਾਂ ਸਪਲਾਈ ਚੇਨ ਕਿੱਥੇ ਦੀ ਕਿੱਥੇ ਜਿਹੜੀ ਉਹ ਚਲੀ ਜਾਂਦੀ। ਕੋਵਿਡ ਦੇ ਦੌਰਾਨ ਆਪਾਂ ਸਪਲਾਈ ਚੇਨ ਦਾ ਰੌਲਾ ਦੇਖਿਆ ਸੀ ਸ਼ੁਰੂਆਤ 'ਚ, ਉਦੋਂ ਹੀ ਜਿਹੜਾ ਫਿਰ ਮਨੀ ਬਹੁਤ ਬਣੀ ਸੀਗੀ। ਜਿਹੜੇ ਲੋਕ ਉਸ ਟਾਈਮ ਇੰਡਸਟਰੀ 'ਚ ਆਏ ਸੀ, ਉਹਨਾਂ ਨੂੰ ਲੱਗਦਾ ਸੀ ਵੀ ਮਨੀ ਇਦਾਂ ਹੀ ਬਣਦੀ ਰਹਿਣੀ ਆ, ਇਦਾਂ ਹੀ ਮਾਇਆ ਜਿਹੜੀ ਆ, ਨੋਟ ਡਿੱਗਦੇ ਰਹਿਣੇ, ਛਪਦੇ ਰਹਿਣੇ ਆ। ਪਰ ਝਟਕੇ, ਕਰੈਕਸ਼ਨਸ, ਤੜਥੱਲੀ ਜਦੋਂ ਇਹ ਮੱਚਦੀ ਆ ਤਾਂ ਫਿਰ ਉਹ ਬਹੁਤ ਕੁਝ ਜਿਹੜਾ ਨਵਾਂ ਨਿਤਾਰ ਕੇ ਜਿਹੜੀ ਉਹ ਜਾਂਦੀ ਆ। ਸੋ ਇਹ ਚੀਜ਼ ਜਿਹੜੀ ਉਹ ਇਸ ਟਾਈਮ ਸਾਹਮਣੇ ਆ। ਮੈਨੂੰ ਲੱਗਦਾ ਉਹਨਾਂ ਲਾਇਸੈਂਸਾਂ ਦੀ ਕਦਰ ਵਧੇਗੀ, ਜਿਹੜੇ ਐਕਸਪੀਰੀਅੰਸ ਨੇ, ਜਿਹੜੇ ਪੁਰਾਣੇ ਆ ਜਾਂ ਗ੍ਰੀਨ ਕਾਰਡ ਹੋਲਡਰ ਵਾਲੇ ਆ, ਉਹ ਇੱਦਾਂ ਆਪਾਂ ਸ਼ੋਅ ਕੀਤਾ ਸੀ ਅਪਡੇਟ ਅਮਰੀਕਾ, ਉਹਦੇ ਵਿੱਚ ਜਿਹੜੇ ਬਹੁਤ ਸਾਰੇ ਕਾਲਰਸ ਨੇ ਜਿਹੜਾ ਦੱਸਿਆ, ਸਭ ਤੋਂ ਵੱਡੀ ਇਸ ਟਾਈਮ ਡਾਇਲਮਾ ਜਿਹੜਾ ਸ਼ਸ਼ੋਪੰਜ ਜਿਹੜੀ ਇਹ ਬਣੀ ਪਈ ਆ ਨਿਰਮਲ ਮਾਨ ਜੀ, ਵੀ ਡੀਐਮਵੀ ਕਲੀਅਰ ਨਹੀਂ ਕਰ ਰਿਹਾ ਕਿਹਦਾ ਲਾਇਸੈਂਸ ਵੈਲਿਡ ਆ, ਕਿਹਦਾ ਨਹੀਂ ਵੈਲਿਡ, ਕਦੋਂ ਤੱਕ ਵੈਲਿਡ ਆ, ਕਿੱਦਾਂ ਆ। ਉਹ ਪਬਲਿਕਲੀ ਕੁਛ ਨਹੀਂ ਦੱਸ ਰਹੇ। ਜਿਹੜੇ ਲੋਕ ਉੱਥੇ ਜਾ ਰਹੇ ਆ, ਇੱਧਰ ਉਹਨਾਂ ਦੇ ਲਾਇਸੈਂਸ ਰੱਖੇ ਜਾ ਰਹੇ ਆ ਜਾਂ ਉਹਨਾਂ ਨੂੰ ਰੱਦ ਕੀਤਾ ਜਾ ਰਿਹਾ। ਨਾ ਉਹਨਾਂ ਨੂੰ ਚਿੱਠੀ ਆਈ ਆ, ਨਾ ਉਹਨਾਂ ਨੂੰ ਇਹ ਪਤਾ। ਇਹ ਕਿਤੇ ਨਾ ਕਿਤੇ ਇਹ ਮਾੜੀ ਗੱਲ ਆ DMV ਦੀ। ਉਹਨਾਂ ਨੂੰ ਕਲੀਅਰਲੀ ਪਬਲਿਕਲੀ ਜਿਹੜਾ ਸਟੇਟ ਕਰਨਾ ਚਾਹੀਦਾ ਵੀ ਭਾਈ ਤੁਹਾਡੇ ਲਾਇਸੈਂਸ ਹੁਣ ਵੈਲਿਡ ਆ ਕਿ ਨਹੀਂ ਵੈਲਿਡ। ਬੰਦਾ ਇੱਥੋਂ ਵੈਲਿਡ ਸਮਝ ਕੇ ਜਾਵੇ ਤਾਂ ਅੱਗੇ ਕੋਈ ਅਜਿਹੇ ਸੂਬੇ 'ਚ ਚਲੇ ਜਾਵੇ, ਬਾਅਦ 'ਚ ਉਹਨੂੰ ਆਈਸ ਡਿਟੇਨ ਕਰ ਲਵੇ, ਉਹਨੂੰ ਲੈਣੇ ਦੇ ਦੇਣੇ ਪੈ ਜਾਣ। ਸੋ ਕਲੈਰਿਟੀ ਜਿਹੜੀ ਉਹ ਨਾ ਹੋਣ ਕਰਕੇ, ਸੋ ਅਜੇ ਮੈਨੂੰ ਲੱਗਦਾ ਕੁਛ ਕੁ ਵੀਕ ਲੱਗਣਗੇ ਇਹਦੇ ਵਿੱਚ ਜਿਹੜੀ ਕਲੈਰਿਟੀ ਨੂੰ ਆਉਂਦੇ ਆ। ਪਰ ਬਾਕੀ ਜਿਹੜੀ ਗੱਲ ਤੁਸੀਂ ਆਖੀ ਆ ਵੀ ਹਾਂ, ਡੈਫੀਨਿਟਲੀ ਉਹਨਾਂ ਲਾਇਸੈਂਸ ਹੋਲਡਰਸ ਦਾ ਜਿਨ੍ਹਾਂ ਨੇ ਇੰਡਸਟਰੀ ਛੱਡ ਦਿੱਤੀ ਸੀਗੀ, ਉਹ ਮੁੜ ਕੇ ਵਾਪਸ ਜਿਹੜੇ ਇਸ ਦੇ ਵਿੱਚ ਆਉਣਗੇ। ਕਿਸੇ ਦੇ ਲਈ ਮਾੜਾ ਸਮਾਂ ਹੁੰਦਾ, ਕਿਸੇ ਦੇ ਲਈ ਚੰਗਾ ਹੁੰਦਾ। ਸਰਕਮਸਟੈਂਸਿਸ ਜਿਹੜੇ ਇਸ ਤਰੀਕੇ ਦੇ ਬਣਦੇ ਆ, ਓਪਰਚੁਨਿਟੀਜ਼ ਇਦਾਂ ਦੀਆਂ ਜਿਹੜੀਆਂ ਉਹ ਬਣਦੀਆਂ ਆ, ਸੋ ਸਾਰੇ ਜਾਣਿਆਂ ਨੇ ਆਪੋ ਆਪਣੇ ਫਾਇਦੇ ਲਈ ਜਾਣਾ ਆ। ਇੱਥੇ ਮੈਂ ਤੁਹਾਨੂੰ ਇਹ ਹੁਣ ਸਵਾਲ ਨਾਲ ਨਿਰਮਲ ਮਾਨ ਜੀ ਕਰਨਾ ਚਾਹੁੰਦਾ ਵੀ ਅਮਰੀਕਾ ਦੇ ਵਿੱਚ ਤਾਂ ਸਾਰੇ ਜਾਣੇ ਡੈਟ ਵਾਲੇ ਹੀ ਆ, ਹਰ ਇੱਕ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦਾ ਕਰਜ਼ਾ, ਘਰ ਦਾ ਆ, ਚਾਹੇ ਇਕਵਿਪਮੈਂਟ ਦਾ ਆ ਜਾਂ ਹੋਰ ਤਰੀਕੇ ਦਾ ਆ। ਇੱਥੇ ਹੁਣ ਜਦੋਂ ਤੁਹਾਡੀਆਂ ਸਰਵਿਸਿਜ਼ ਆ ਜਿਹਦੇ ਵਿੱਚ ਕਰਜ਼ਾ ਮਾਫ ਕਰਾਉਣ ਵਾਲੀ ਗੱਲ ਤੁਸੀਂ ਜਿੱਦਾਂ ਦੱਸਦੇ ਆ ਵੀ 60% ਦਾ ਕਰਜ਼ਾ ਮਾਫ ਕਰਾਇਆ ਜਾ ਸਕਦਾ ਆ, ਸੋ ਜਿਨ੍ਹਾਂ ਨੂੰ ਅਜੇ ਤੱਕ ਪਤਾ ਨਹੀਂ ਆ ਵੀ ਉਹਨਾਂ ਦਾ ਫਿਊਚਰ ਕੀ ਆ, ਕਰਜ਼ਾ ਤਾਂ ਉਸੇ ਤਰੀਕੇ ਦੇ ਨਾਲ ਆ, ਪੇਮੈਂਟ ਤਾਂ ਉਹਨਾਂ ਦੀ ਉਦਾਂ ਹੀ ਜਿਹੜੀ ਉਹ ਜਾਣੀ ਆ, ਉਹ ਕੀ ਇਹਨਾਂ ਸਰਵਿਸਿਜ਼ ਦਾ ਹੁਣ ਫਾਇਦਾ ਜਾਂ ਉਹਦੇ ਬਾਰੇ ਗੱਲਬਾਤ ਕਰ ਸਕਦੇ ਨੇ?
ਜੀ ਬਿਲਕੁਲ, I think this is a right time because ਇਸ ਟਾਈਮ ਕਿਉਂਕਿ ਬੈਂਕਸ ਆਰ ਮੋਰ ਫਲੈਕਸੀਬਲ, ਜਿਨ੍ਹਾਂ ਨਾਲ ਅਸੀਂ ਕੰਮ ਕਰਦੇ ਪਏ ਹਾਂ ਪਿਛਲੇ ਤਕਰੀਬਨ 20 ਦੋ ਦਹਾਕੇ ਹੋ ਗਏ ਨੇ ਕੰਮ ਕਰਦੇ ਹੋਏ, ਔਰ ਇਸ ਟਾਈਮ ਹਿਸਟੋਰਿਕ that ਹੈ, ਇੰਨਾ ਡੈਟ ਕਦੇ ਹੋਇਆ ਵੀ ਨਹੀਂ। ਜੇ ਤੁਸੀਂ ਓਵਰਆਲ ਮਾਰਕੀਟ ਦੀ ਵੀ ਗੱਲ ਕਰੋ, ਓਵਰ 1.2 ਟ੍ਰਿਲੀਅਨ ਡਾਲਰ that ਜਿਹੜਾ ਕ੍ਰੈਡਿਟ ਕਾਰਡ ਦਾ, ਸਿਰਫ ਕ੍ਰੈਡਿਟ ਕਾਰਡ ਦਾ that ਹੋ ਗਿਆ। ਪਰ ਬਾਕੀ ਜੇ ਆਪਾਂ ਸਟੂਡੈਂਟ ਲੋਨਸ ਜਾਂ ਕਾਰ ਲੋਨਸ ਘਰਾਂ ਦਾ ਕਰ ਲਈਏ ਤੇ ਉਹ ਤਾਂ ਆਲਮੋਸਟ ਡਬਲ ਡਿਜਿਟ ਟ੍ਰਿਲੀਅਨਸ ਹੋਣਾ। ਸੋ ਜੇ ਆਪਾਂ ਕ੍ਰੈਡਿਟ ਕਾਰਡ that ਦੀ ਗੱਲ ਕਰੀਏ, ਜਿਹਦਾ ਇੰਟਰਸਟ ਰੇਟ 20, 25, 30% ਹੁੰਦਾ, ਹੁਣ ਆਪਸ਼ਨਸ ਕੀ ਹੁੰਦੇ ਨੇ ਕਿ ਜਾਂ ਤਾਂ ਤੁਸੀਂ ਬਿਲਕੁਲ ਬੈਂਕਰਪਸੀ ਕਰ ਦਿਓ। ਬੈਂਕਰਪਸੀ ਕਰਨੀ ਇੰਨੀ ਸੌਖੀ ਨਹੀਂ, ਤੁਸੀਂ ਆਪਣੇ ਬੈਂਕਰਪਸੀ ਲਾਇਰ ਨਾਲ ਗੱਲ ਕਰ ਸਕਦੇ ਹੋ, ਪਰ ਜਨਰਲੀ ਹੁੰਦਾ ਹੈ ਕਿ ਬੈਂਕਰਪਸੀ ਦੇ ਵਿੱਚ ਤੁਹਾਡੇ ਜੋ ਵੀ ਚੀਜ਼ ਤੁਹਾਡੀ ਪਰਸਨਲ ਹੈ ਜਾਂ ਕੰਪਨੀ ਦੀ ਵੀ ਹੈ, ਤੁਹਾਨੂੰ ਚੈਪਟਰ 7 ਦੇ ਵਿੱਚ ਮੈਜੋਰਿਟੀ ਚੀਜ਼ਾਂ ਤੁਹਾਨੂੰ ਲਿਕੁਇਡੇਟ ਕਰਨੀਆਂ ਪੈਂਦੀਆਂ ਨੇ, ਆਪਣੀ ਚੀਜ਼ਾਂ ਵੇਚਣੀਆਂ ਪੈਂਦੀਆਂ ਨੇ ਜੋ ਵੀ ਕੰਪਨੀ ਦੇ ਨਾਂ ਤੇ ਹੈਗਾ। ਜੇ ਚੈਪਟਰ 13 ਜਾਂ 11 ਕਰਦੇ ਹੋ, ਫਿਰ ਤੁਹਾਨੂੰ ਪੇਮੈਂਟ ਰੀਸਟਰਕਚਰ ਕਰਨੀ ਪੈਂਦੀ ਹੈ। ਜਿੰਨਾ ਤੁਹਾਡੇ ਕੋਲ ਪੈਸੇ ਅਫੋਰਡ ਕਰ ਸਕਦੇ ਹੋ ਉਹਨੂੰ ਪੇ ਕਰੋ, ਪੇਮੈਂਟਸ ਬਣ ਜਾਂਦੀਆਂ ਨੇ। ਔਰ ਉਹਦੇ ਬਾਅਦ ਵੀ ਤੁਹਾਡੇ ਤੇ ਬੈਂਕਰਪਸੀ ਰਹਿੰਦੀ ਹੈ ਜਿਹੜੀ 7 ਤੋਂ 10 ਸਾਲ ਤੁਹਾਡੇ ਕ੍ਰੈਡਿਟ ਨੂੰ ਫੁੱਲੀ ਇੰਪੈਕਟ ਕਰਦੀ ਹੈ ਨੈਗੇਟਿਵਲੀ। ਪਰ ਜਿਹੜਾ ਆਪਣਾ ਆਪਸ਼ਨ ਜਿਹੜਾ ਅਸੀਂ ਦੱਸਦੇ ਹਾਂ that settlement ਦੇ ਵਿੱਚ, you will save up to 60% ਔਰ ਤੁਸੀਂ ਤਕਰੀਬਨ 2 ਤੋਂ 4 ਸਾਲ ਦੇ ਵਿੱਚ that free ਹੋ ਸਕਦੇ ਹੋ। ਇਹਦੇ ਵਿੱਚ ਉਹ ਮਾੜਾ ਇੰਪੈਕਟ ਓਨਾ ਚਿਰ ਡੈਫੀਨਿਟਲੀ ਹੈਗਾ ਜਿੰਨਾ ਚਿਰ ਤੁਸੀਂ ਪ੍ਰੋਗਰਾਮ ਦੇ ਵਿੱਚ ਹੈ, ਕਿ ਜਿੰਨੀ ਤੁਸੀਂ ਛੇਤੀ ਪ੍ਰੋਗਰਾਮ 'ਚ ਬਾਹਰ ਆਉਂਦੇ ਹੋ, ਤੁਹਾਡੇ ਵਾਸਤੇ ਓਨਾ ਪੋਟੈਂਸ਼ੀਅਲ ਬੈਨੀਫਿਟ ਇਹ ਹੈ ਕਿ ਤੁਹਾਡੇ ਇੱਕ ਤਾਂ ਪੈਸੇ ਜ਼ਿਆਦਾ ਬਚਦੇ ਨੇ, ਇੱਕ ਤੁਹਾਡੇ ਕ੍ਰੈਡਿਟ ਦਾ ਜਿਹੜਾ ਇੰਪੈਕਟ ਹੈ ਵਿਦਇਨ 6 to 9 month ਜਦੋਂ ਤੁਸੀਂ ਲਾਸਟ ਪੇਮੈਂਟ ਕਰ ਦਿੰਦੇ ਹੋ, ਤੁਹਾਡਾ ਸਕੋਰ ਜਿੰਨਾ ਅੱਜ ਹੈਗਾ ਸ਼ੁਰੂ ਕਰਨ ਤੋਂ ਪ੍ਰੋਗਰਾਮ, ਓਨਾ ਹੀ ਉਹ ਤੋਂ ਜ਼ਿਆਦਾ ਹੋ ਜਾਂਦਾ। ਔਰ ਜਿਹੜੀ ਵੀ ਤੁਹਾਡੀ ਪੇਮੈਂਟ ਹੁੰਦੀ ਕ੍ਰੈਡਿਟ ਕਾਰਡ ਦੇ ਉੱਤੇ, ਉਹਦੇ ਤੇ ਸਟੇਟਮੈਂਟ ਤੇ ਲਿਖਿਆ ਹੁੰਦਾ ਕਿ paid less than owed, ਕਿ ਜਿੰਨੇ ਤੁਸੀਂ ਦੇਣੇ ਹਨ ਉਹ ਤੋਂ ਘੱਟ ਪੇ ਕੀਤੇ ਨੇ। ਜੇ 10,000 ਦੇਣਾ ਹੈ ਤੁਸੀਂ 9000 ਪੇ ਕੀਤਾ ਜਾਂ 1000 ਪੇ ਕੀਤਾ, ਉਹ ਨਹੀਂ ਲਿਖਿਆ ਹੁੰਦਾ। So end of the day, government and banking institutions, everyone looks at it ਕਿ ਹਾਂ ਵੀ ਤੁਹਾਡੇ ਕੋਲ ਇੱਕ ਫਾਈਨੈਂਸ਼ੀਅਲ ਹਾਰਡਸ਼ਿਪ ਹੀ ਜਿਹੜੀ ਇਸ ਟਾਈਮ ਜ਼ਿਆਦਾ ਵੈਲਿਡ ਹੈਗੀ ਹੈ ਥਰੂ ਆਊਟ ਕੰਟਰੀ, ਹਰ ਇੱਕ ਪ੍ਰੋਫੈਸ਼ਨ, ਹਰ ਇੱਕ ਇੰਡਸਟਰੀ ਵਿੱਚ ਹੈਗੀ ਹੈ, ਤੇ ਤੁਸੀਂ ਸੈਟਲ ਕੀਤਾ, ਬਜਾਏ ਕਿ ਜੇ ਬੈਂਕਰਪਸੀ ਤੁਸੀਂ ਕਰ ਦੋ ਤੇ ਇੱਕੋ ਵਾਰੀ ਆਪਣਾ ਇਹਦੇ ਵਿੱਚ ਤੁਹਾਨੂੰ ਨਾ ਸਿਰਫ ਅੱਗੇ ਲੈਂਡਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਪੈਸੇ ਹੋਰ ਲੈਣ ਵਾਸਤੇ, ਇਨਵੈਸਟਮੈਂਟ ਵਾਸਤੇ, in fact jobs, background check, multiple issues ਆਉਂਦੇ ਨੇ। So bankruptcy is last resort, I think ਕਿ ਹੁਣ ਬੜੇ ਸਾਡੇ ਵੀਰ ਭੈਣ ਭਰਾ ਕਹਿੰਦੇ ਪਏ ਨੇ ਕਿ ਹਾਂਜੀ, ਬੈਂਕਰਪਸੀ ਕਰ ਦਈਏ, ਅਸੀਂ ਵਾਪਸ ਚੱਲ ਜੀਏ। ਆਫ ਕੋਰਸ ਜੇ ਤੁਸੀਂ ਜਾਣਾ ਤੇ there is an option, ਪਰ ਅਮਰੀਕਨ ਕ੍ਰੈਡਿਟ ਦਾ ਜਿਹੜਾ ਸਿਸਟਮ ਹੈ, ਉਹ ਥਰੂ ਆਊਟ ਇੰਡੀਆ, US ਦੇ ਵਿੱਚ, ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ, ਜਿੱਥੇ ਵੀ ਤੁਹਾਡਾ ਕੋਈ ਬੈਂਕਿੰਗ ਤੇ ਤੁਹਾਡਾ ਸੋਸ਼ਲ ਸਿਕਿਉਰਿਟੀ ਨੰਬਰ ਮੰਗਦਾ, that can impact ਜਿਹੜਾ ਇੱਥੇ ਦਾ ਨੈਗੇਟਿਵ ਰਿਪੋਰਟ ਹੈਗੀ ਹੈ। ਔਰ ਜੇ ਤੁਸੀਂ ਕਿਤੇ ਵਾਪਸ ਆਉਣਾ, then it will impact again. ਤੇ ਮੈਂ ਤਾਂ ਇਹ ਕਹਾਂਗਾ ਕਿ ਬਿਲਕੁਲ ਪਹਿਲੇ ਹੱਥੇ ਬਿਲਕੁਲ ਇਸ ਕੰਮ ਨੂੰ ਨਾ ਅਜੇ ਦੇਖੋ, ਕਿਉਂਕਿ Economy ਅੱਜ ਨਹੀਂ ਤੇ ਕੱਲ੍ਹ ਨਹੀਂ, 2 ਸਾਲ ਨੂੰ ਨਹੀਂ, 4 ਸਾਲ ਨੂੰ ਕਦੇ ਰਿਵਾਈਵ ਕਰਨੀ ਹੈ। ਸੋ ਉਹਦੇ ਵਾਸਤੇ ਆਪਣੇ ਸਾਰੇ ਹਥਿਆਰ ਇਸ ਟਾਈਮ ਸੁੱਟਣੇ ਥੋੜ੍ਹੇ ਜਿਹੇ, I think ਇੱਕ ਵਾਇਬਲ ਆਪਸ਼ਨ ਨਹੀਂ ਹੋਣੀ। ਇਹਦੇ ਬਾਰੇ ਕਿਸੇ ਨੇ ਵੀ ਕਾਲ ਕਰਨੀ ਹੈ, ਸਟਾਫ ਸਾਡੇ ਨੂੰ ਕਾਲ ਕਰ ਲਓ। ਨੰਬਰ ਹੈ ਸਾਡਾ 888 888 9914, 888 888 9914 ਔਰ ਟੋਟਲੀ ਅਨੋਨਿਮਸ। ਇਹ ਸਾਡੀ ਗਰੰਟੀ ਹੈ ਕਿ ਤੁਹਾਡੀ ਜਿਹੜੀ ਕਾਲ ਹੈ ਟੋਟਲੀ ਅਨੋਨਿਮਸ ਰਹੇਗੀ, because ਇਹ ਬੜਾ ਇੱਕ ਨਿੱਜੀ ਮਸਲਾ ਹੁੰਦਾ ਹੈ ਤੁਹਾਡਾ ਕ੍ਰੈਡਿਟ ਕਾਰਡ ਦਾ ਖਾਸ ਕਰਕੇ ਹੈਗਾ। ਤੇ ਇਹਦੇ ਬਾਰੇ throughout US and Canada, primarily in US, ਕੋਈ ਤੁਹਾਨੂੰ ਕੁਐਸਚਨ ਹੈਗਾ, how much money you can save, ਤੁਹਾਨੂੰ ਕਿੰਨੇ ਇੰਪੈਕਟ ਨੇ, ਕਿਹੜੇ ਆਪਸ਼ਨ ਨੇ that settlement the, bankruptcy ਦੇ ਕਿਹੜੇ ਆਪਸ਼ਨਸ ਨੇ, consolidation, you will go through all that stuff. ਤੇ ਐਂਡ ਆਫ ਦਾ ਡੇ ਤੁਸੀਂ ਡਿਸੀਜਨ, ਸਾਡਾ ਸਟਾਫ ਨਹੀਂ ਤੁਹਾਨੂੰ ਡਿਸਾਈਡ ਕਰਦਾ, ਤੁਸੀਂ ਡਿਸਾਈਡ ਕਰਦੇ ਜਿਹੜਾ ਕਾਲਰ ਹੈ। ਔਰ ਜਿਹੜੀ ਵੀ ਤੁਸੀਂ, ਜਿੱਦਾਂ ਮੈਂ ਕਿਹਾ ਕਿ ਇੱਕ ਵੀ ਨਿੱਕਾ ਪੈਸਾ ਵੀ ਅਪਫਰੰਟ ਨਹੀਂ ਚਾਰਜ ਕਰਦੇ। ਪਹਿਲਾਂ ਤੁਹਾਡੀ ਸੈਟਲਮੈਂਟ ਹੁੰਦੀ ਹੈ, ਉਹਦੇ ਬਾਅਦ ਤੁਸੀਂ ਪੈਸੇ ਪੇ ਕਰਦੇ ਹੋ। ਔਰ ਜਿੰਨੇ ਵੀ ਤੁਹਾਡੇ ਪੈਸੇ ਆਉਂਦੇ ਨੇ, ਇੱਕ ਇੱਕ ਪੈਨੀ ਦਾ ਟੋਟਲ ਆਨਲਾਈਨ FDIC insured ਤੁਹਾਡਾ ਅਕਾਊਂਟ ਹੁੰਦਾ ਔਰ ਐਵਰੀ ਪੈਨੀ ਦੀ ਤੁਹਾਡਾ ਆਨਲਾਈਨ ਅਕਾਊਂਟ ਹੁੰਦਾ। ਸੋ 100% ਟਰਾਂਸਪੇਰੈਂਸੀ ਹੈ। ਔਰ ਮੈਂ ਇਹੀ ਕਹਾਂਗਾ ਕਿ ਇਸ ਤੋਂ ਪਹਿਲਾਂ ਕਿ ਚੀਜ਼ਾਂ ਹੋਰ ਡਿਫਿਕਲਟ ਹੋ ਜਾਣ, ਆਪਾਂ ਥੋੜ੍ਹਾ ਜਿਹਾ ਪ੍ਰੋਐਕਟਿਵਲੀ ਹੋ ਕੇ ਆਪਣਾ ਜਿਹੜੀ ਹੈ ਇਸ ਸਿਚੁਏਸ਼ਨ ਤੋਂ ਬਾਹਰ ਆ ਸਕਦੇ ਹਾਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਨਿਰਮਲ ਮਾਨ ਜੀ, ਬੜੀ ਸ਼ੁਕਰੀਆ। ਤੇ ਜਾਂਦੇ ਜਾਂਦੇ ਇੱਕ ਵਾਰੀ ਨੰਬਰ ਫਿਰ ਦੱਸ ਦਿਓ ਤੇ ਫਿਰ ਆਪਾਂ ਇਜਾਜ਼ਤ ਲੈਂਦੇ ਹਾਂ ਜੀ।
ਬਿਲਕੁਲ ਜੀ, thank you very much, thanks for having me. Number ਹੈ ਆਪਣਾ 888 888 9914, 888 888 9914 ਔਰ ਵੈਬਸਾਈਟ ਹੈ ooraa.org, org, OORAA ooraa.org।
ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ, ਮਿਲਦੇ ਹਾਂ ਅਗਲੀ ਵਾਰੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।